ਸਤਿ ਸ੍ਰੀ ਅਕਾਲ ਦੋਸਤੋ, ਮੈਂ Jagjeet Bathinde ala ਤੇ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦਰਸ਼ਕੋ, ਆਪਾਂ ਕਾਫੀ ਲੰਬੇ ਸਮੇਂ ਤੋਂ ਮਿਹਨਤੀ ਪਰਿਵਾਰਾਂ ਦੀਆਂ, ਸੰਯੁਕਤ ਪਰਿਵਾਰਾਂ ਦੀਆਂ ਕਾਫੀ ਲੰਬੇ ਸਮੇਂ ਤੋਂ ਵੀਡੀਓ ਪਾ ਰਹੇ ਹਾਂ ਤੇ ਕਾਫੀ ਭਰਾਵਾਂ ਦਾ, ਭੈਣਾਂ ਦਾ ਚੰਗਾ ਰਿਸਪੌਂਸ ਵੀ ਮਿਲ ਰਿਹਾ ਹੈ। ਤੇ ਅੱਜ ਆਪਾਂ ਫੇਰ ਤੁਹਾਨੂੰ ਪੰਜਾਬ ਦਾ ਇੱਕ ਬਹੁਤ ਚੰਗਾ ਡੇਅਰੀ ਫਾਰਮ ਦਿਖਾਉਣਾ ਹੈ, ਜਿਹਦੇ ਵਿੱਚ 20-20, 21-21 ਲੀਟਰ ਵਾਲੇ ਜਾਨਵਰ ਹੈ। ਜੇ ਟੋਟਲ ਜਾਨਵਰਾਂ ਦੀ ਗੱਲ ਕਰੀਏ ਤਾਂ 120 ਜਾਨਵਰਾਂ ਦਾ ਫਾਰਮ ਸਾਡੇ ਛੋਟੇ ਵੀਰ ਨੇ ਬਣਾਇਆ ਪਿਆ। ਫਾਰਮ ਨੂੰ ਸਟਾਰਟਿੰਗ ਦੀ ਗੱਲ ਕਰੀਏ ਤਾਂ ਤਕਰੀਬਨ ਸਟਾਰਟ ਕਰੇ ਨੂੰ ਵੀ 2-2.5 ਸਾਲ ਹੀ ਹੋਏ ਆ। ਆਉਣ ਵਾਲੇ ਸਮੇਂ ਦੇ ਵਿੱਚ ਕਿੱਥੋਂ ਕੁ ਤੱਕ ਫਾਰਮ ਨੂੰ ਲਿਜਾਣ ਦਾ ਸਾਡੇ ਵੀਰ ਦਾ ਸੁਪਨਾ ਹੈ। ਏਡੀ ਏਡੀ ਉਮਰ ਦੇ ਨੌਜਵਾਨ ਜ਼ਿਆਦਾਤਰ ਦੇਸ਼ਾਂ ਵਿਦੇਸ਼ਾਂ ਦੇ ਵੱਲ ਮੂਵ ਹੋ ਰਹੇ ਆ। ਉਹ ਕਹਿ ਰਹੇ ਆ ਵੀ ਪੰਜਾਬ ਦੇ ਵਿੱਚ ਕੋਈ ਰੁਜ਼ਗਾਰ ਨਹੀਂ। ਇਸ ਨੌਜਵਾਨ ਨੇ ਆਪਦੇ ਘਰ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕਿਵੇਂ ਰੁਜ਼ਗਾਰ ਨੂੰ ਜਿਹੜਾ ਆਪਦਾ ਰਸਤਾ ਬਣਾਇਆ, ਥਾਂ ਰੱਖੀ ਤੇ ਫਿਰ ਹੌਲੀ ਹੌਲੀ ਇਹ ਫਾਰਮ ਨੂੰ ਵੀਰ ਵੱਡਾ ਕਰ ਰਿਹਾ। ਗੱਲਬਾਤ ਤੁਹਾਡੀ ਛੋਟੇ ਵੀਰ ਨਾਲ ਕਰਾਉਣੇ ਆ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਵੀ ਕਰਿਆ ਕਰੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੇਰੇ ਵੱਲੋਂ ਬਾਈ ਜੀ ਆਪ ਜੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੁਹਾਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਇੰਨੀ ਦੂਰੋਂ ਆਏ ਤੇ ਸਾਰੇ ਦੇਖਣ ਵਾਲੇ ਭੈਣਾਂ ਤੇ ਵੀਰਾਂ ਦਾ ਧੰਨਵਾਦ ਸਾਡੀ ਵੀਡੀਓ ਦੇ।
Thank you ਬਾਈ, ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਦੱਸਿਓ ਜਿੱਥੇ ਜੀ ਆਪਾਂ ਖੜੇ ਆ।
ਮੇਰਾ ਨਾਮ ਸੋਹਲਪ੍ਰੀਤ ਸਿੰਘ ਹੈ, ਪਿੰਡ ਸ਼ਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਗਈ।
ਜੀ।
ਬਲਾਕ ਆਪਣੀ ਸ਼ਹਿਣਾ ਹੀ ਆ।
ਜੀ।
ਤੇ ਪਿੰਡ ਇਧਰਲੀ ਸਾਈਡ ਆਪਾਂ ਨੂੰ ਭਦੌੜ ਪਿੰਡ ਪੈ ਗਿਆ ਤੇ ਇੱਧਰ ਕੈਂਚੀਆਂ ਪੈ ਗਿਆ, ਰੋਡ ਤੇ ਆਪਣਾ ਪਿੰਡ ਆ।
ਜੀ ਸੋਰ, ਜੇ ਫਾਰਮ ਦੀ ਗੱਲ ਕਰੀਏ, ਵੇਖੋ ਉਮਰ ਬਹੁਤ ਛੋਟੀ ਆ ਤੇ ਪਲਾਂਘਾਂ ਸਟੈਪ ਬਾਈ ਸਟੈਪ ਕਾਫੀ ਵੱਡੀਆਂ, ਗ੍ਰਾਫ ਤਾਂਹ ਨੂੰ ਜਾ ਰਿਹਾ।
ਹਾਂਜੀ, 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 ਹਾਂਜੀ।
ਇਹ ਕਿਵੇਂ ਰਿਸ਼ਤੇਦਾਰਾਂ ਦਾ ਫਾਰਮ ਸੀ ਜਾਂ ਕੋਈ ਵੀਡੀਓ ਦੇਖੀ, ਕਿਵੇਂ ਇਹ ਚੀਜ਼ਾਂ ਦਿਮਾਗ 'ਚ ਆਈਆਂ?
ਥੋੜਾ ਘਰੋਂ ਹੌਸਲਾ ਵਾਲਾ ਕਰਕੇ ਤੇ ਪਹਿਲਾਂ ਤੋਂ ਸ਼ੌਂਕ ਨਾਲ ਹੀ ਆਪਣਾ ਸਟਾਰਟ ਕੀਤਾ ਵਾ ਤੇ ਬਾਕੀ ਆਪਾਂ ਆਪਦੇ ਹਿਸਾਬ ਨਾਲ ਹੀ ਚੱਲਦੇ ਆ, ਕੋਈ ਕਿਸੇ ਤੋਂ ਬਾਹਲੀ ਰਾਏ ਨਹੀਂ ਲੈਂਦੇ, ਕੋਈ ਆਪਾਂ ਫਾਰਮ ਦੇਖ ਕੇ ਨਹੀਂ ਸਟਾਰਟ ਕੀਤਾ, ਆਪਾਂ ਆਪਦੇ ਸ਼ੌਂਕ ਨਾਲ ਫਾਰਮ ਸਟਾਰਟ ਕੀਤਾ।
ਦਿਖਾਈਏ ਫਿਰ ਸੱਜਣਾ ਨੂੰ।
ਹਾਂਜੀ।
ਘੱਟ ਖਰਚੇ ਵਾਲਾ,
ਘੱਟ ਖਰਚੇ ਵਾਲਾ ਤੇ ਚੰਗੀਆਂ ਮੱਝਾਂ ਵਾਲਾ।
ਹਾਂ, ਕਿੰਨੇ ਤੋਂ ਸਟਾਰਟ ਹੈ ਤੇ ਕਿੱਥੋਂ ਤੱਕ ਹੈਗੀਆਂ?
ਵੱਡੀ ਗੱਲ। 15-16 ਤੋਂ ਲੈ ਕੇ 20 21 ਤੱਕ ਮੱਝਾਂ ਨੇ ਤੇ 25 ਤੋਂ ਲੈ ਕੇ 40-42 ਤੱਕ ਵਾਲੀਆਂ ਆਪਣੇ ਕੋਲੇ ਗਾਈਆਂ ਨੇ।
ਜੀ। ਲੈ ਬਈ ਸੱਜਣੋ, ਆਜੋ, ਜੇ ਕੋਈ ਭਰਾ ਸਲਾਹ ਕਰੀ ਜਾਂਦਾ ਵੀ ਫਾਰਮ ਕਰਨਾ ਹੈ, ਗਰਮੀ 'ਚ ਕਰਾਂਗੇ, ਗਰਮੀ 'ਚ ਕਹਿੰਦਾ ਠੰਡ 'ਚ ਕਰਾਂਗੇ, ਤਾਂ ਤੁਹਾਨੂੰ ਕਾਫੀ ਪੁਆਇੰਟ ਵੀਰ ਤੋਂ ਇਸ ਫਾਰਮ ਦੇ ਵਿੱਚੋਂ ਸਿੱਖਣ ਨੂੰ ਮਿਲਣਗੇ। ਫਾਰਮ ਤੇ ਖਰਚਾ ਬਹੁਤ ਘੱਟ ਕਰਿਆ ਤੇ ਨਗੀਨੇ ਤੁਸੀਂ ਵੇਖਣੇ ਆ, ਕਮੈਂਟ ਤੁਸੀਂ ਕਰ ਕਰ ਦੱਸਣਾ ਵੀ ਬਾਈ ਦੇ ਕੋਲੇ ਕਿੰਨੇ ਕੁ ਚੰਗੇ ਚੰਗੇ ਨਗੀਨੇ ਜਿਹੜੇ ਉਹ ਹੈਗੇ ਆ। ਇੱਥੋਂ ਫਾਰਮ ਦੀ ਸ਼ੁਰੂਆਤ ਹੈ ਜਿਹੜੀ ਉਹ ਹੋ ਜਾਂਦੀ ਆ।
ਹਾਂਜੀ, ਉਹ ਸਟਾਰਟ।
ਆਪਾਂ ਅੰਦਰ ਆ ਗਏ ਹੌਲੀ ਹੌਲੀ। ਸਹਿਜ, ਫਿਰ ਕਬੂਤਰਾਂ ਦਾ ਫਾਰਮ ਤਾਂ ਨਹੀਂ ਕਿਤੇ?
ਨਹੀਂ ਜੀ, ਕਬੂਤਰ ਵੀ ਆ, ਘੋੜੀਆਂ ਵੀ ਆ, ਬੱਕਰੀਆਂ ਵੀ ਆ, ਕੁੱਤੇ ਵੀ ਆ ਆਪਣੇ ਕੋਲ 4-5 ਹੈਗੇ। ਤੁਹਾਨੂੰ ਮੈਂ ਪਹਿਲਾਂ ਦੱਸਿਆ, ਸ਼ੌਂਕ ਨਾਲ ਕੰਮ ਸਟਾਰਟ ਕੀਤਾ ਵਾ, ਕੋਈ ਇਹ ਆਪਣਾ ਕਮਾਈ ਦੇ ਹਿਸਾਬ ਨਾਲ ਹੀ ਕੰਮ ਸਟਾਰਟ ਕੀਤਾ ਵਾ ਹੈਗਾ।
ਹਾਂ, ਵਾਹ ਜੀ ਵਾਹ। ਲੈ ਬਈ ਸੱਜਣੋ, ਹਰਾ ਚਾਰਾ ਵੱਢੀ ਬੈਠਾ, ਕੁਤਰ ਕਤਰਾਈ ਕਰਕੇ ਵਿੱਚ ਰਲਾਈ ਬੈਠਾ ਤੇ ਉੱਤੇ ਕਬੂਤਰ ਵੀ ਜਿਹੜੇ ਨੱਚਦੇ ਫਿਰਦੇ ਆ, ਹਨਾ। ਉਹ ਇੱਥੋਂ ਫਾਰਮ ਦੀ ਸਟਾਰਟ ਹੋ ਗਈ। ਹੁਣ ਜੇ ਟੋਪੀ ਦੀ ਉਚਾਈ ਕਰੀਏ ਤਾਂ ਮੈਂ ਐ ਥੋੜੀ ਜਿਹੀ ਉਂਗਲ ਹੋਰ ਤਾਂਹ ਕਰਤੀ ਤਾਂ ਹੋ ਸਕਦਾ ਮੇਰਾ ਛੱਤ ਨੂੰ ਹੱਥ ਲੱਗ ਜੇ। ਉਹਦੇ ਬਾਰੇ ਵੀ ਬਾਈ ਤੋਂ ਜਾਣਕਾਰੀ ਲੈਣੀ ਆ। ਤੇ ਤਕਰੀਬਨ ਦੇਖੋ ਇਧਰਲੇ ਪਾਸੇ ਸੀਮੈਂਟਡ ਚਾਦਰ ਹੋ ਗਈ ਤੇ ਇਧਰਲੇ ਪਾਸੇ ਲੋਹੇ ਵਾਲੀ ਚਾਦਰ ਹੋ ਗਈ। ਤਪਦੀ ਨਹੀਂ ਕਿ ਕੀ ਤਜਰਬਾ ਹੈ ਕਿ ਕੀ ਕੁਛ ਕੀਤਾ ਹੈ, ਉਹ ਗੱਲਬਾਤ ਸੋਹਲ ਦੇ ਨਾਲ ਆਪਾਂ ਕਰਦੇ ਰਵਾਂਗੇ। ਸੋਹਲ, ਕਿਹੜੇ ਨਗੀਨੇ ਤੋਂ ਆਪਾਂ ਸਟਾਰਟਿੰਗ ਕਰੀਏ, ਕਿਹੜੇ ਨਗੀਨੇ?
ਇਧਰੋਂ ਹੀ ਆਪਾਂ ਸਟਾਰਟਿੰਗ ਕਰਦੇ ਹਾਂ।
ਲੈ ਬਈ ਦਰਸ਼ਕੋ, ਮੱਝਾਂ ਤੁਸੀਂ ਦੇਖੀ ਜਾਣੀਆਂ, ਵੀਡੀਓ ਦੇ ਪਾਰਟ ਮੇਰੇ ਹਿਸਾਬ ਨਾਲ ਦੋ ਤਿੰਨ ਬਣਨਗੇ। ਕਿੰਨੀ ਜਗ੍ਹਾ ਦੇ ਵਿੱਚ ਸੱਜਣਾ ਫਾਰਮ ਬਣਾਇਆ?
9 ਕਨਾਲਾਂ ਦੇ ਵਿੱਚ ਹੁਣ ਆਪਣਾ ਫਾਰਮ ਹੈ।
9 ਕਨਾਲਾਂ 'ਚ ਫਾਰਮ ਬਣਿਆ।
1 ਕਿੱਲਾ ਤੇ 1 ਕਨਾਲ।
1 ਕਿੱਲਾ 1 ਕਨਾਲ ਹੋ ਗਈ।
ਹਾਂਜੀ।
ਕਿਵੇਂ ਫਿਰ ਬਾਪੂ ਨੇ ਕਿੰਨੀਆਂ ਮੰਝਾਂ ਪਹਿਲੀ ਚ ਲੈ ਕੇ ਦਿੱਤੀਆਂ?
ਪਹਿਲਾਂ ਆਪਣੇ ਕੋਲ 6-7 ਮੱਝਾਂ ਘਰ ਦੀਆਂ ਸੀ, ਫਿਰ ਪਹਿਲੀ ਮੱਝ ਲੈ ਲਈ 2023 ਦੇ 8ਵੇਂ ਮਹੀਨੇ ਦੀ 23 ਤਰੀਕ ਨੂੰ।
ਹਾਂ।
ਫਿਰ ਬਾਅਦ 9ਵੇਂ ਦੀ 2 ਨੂੰ ਲੈ ਲਈ। ਇੱਕ ਇੱਕ ਦੋ ਦੋ ਕਰਦੇ ਕਰਦੇ ਵਧਾਉਂਦੇ ਵਧਾਉਂਦੇ ਹੁਣ ਤਾਂ ਪੰਜ ਪੰਜ ਇਕੱਠੀਆਂ, 10-10 ਇਕੱਠੀਆਂ ਖਰੀਦ ਖਰੀਦ ਕੇ ਵਧਾਉਣੇ ਆ।
ਉਹ ਬੱਲੇ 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 ਬੱਲੇ, ਹੌਸਲਾ ਫਿਰ ਕਾਫੀ ਵੱਡਾ ਹੈ ਨਾ।
ਹੌਸਲਾ ਬਾਪੂ ਪਰਿਵਾਰ ਦਾ ਬੜਾ ਸਾਥ ਸੀ ਤਾਂ ਹੀ ਹੌਸਲਾ।
ਲੈ ਬਈ ਸੱਜਣੋ, ਜੇ ਕਿਸੇ ਦਾ ਪੁੱਤ ਕੋਈ ਮੱਝਾਂ ਲਿਆਉਣ ਨੂੰ ਕਹਿੰਦਾ, ਗਾਈਆਂ ਲਿਆਉਣ ਨੂੰ ਕਹਿੰਦਾ, ਕੋਈ ਘੋੜੀਆਂ ਲਿਆਉਣ ਨੂੰ ਕਹਿੰਦਾ, ਤਾਂ ਸ਼ੌਂਕ ਪੂਰਾ ਕਰ ਦਿਆ ਕਰੋ। ਪਤਾ ਨਹੀਂ ਬੱਚੇ ਨੇ ਕਿੱਥੋਂ ਕੁ ਕਿੱਥੇ ਕੁ ਲੈ ਜਾਣਾ। ਗੱਡੀਆਂ ਗੁੱਡੀਆਂ ਦੇ ਸ਼ੌਂਕ ਚਲੋ ਕਿਤੇ ਨਾ ਕਿਤੇ ਨਹੀਂ ਪੁੱਗਦੇ। ਆਹ ਤਾਂ ਆਪਣਾ ਖੂਨ, ਇਹ ਤਾਂ ਆਪਣਾ ਕਿੱਤਾ ਹੋ ਗਿਆ, ਖੂਨ ਦਾ ਕਿੱਤਾ ਹੈ ਨਾ।
ਇਹ ਤਾਂ ਆਪਣੇ ਜ਼ਮੀਨ ਦਾ, ਆਪਣੇ ਕਾਰੋਬਾਰ ਦਾ, ਖੇਤੀ ਦਾ ਨਾਲ ਕਿੱਤਾ, ਦੂਜੀ ਬਾਂਹ ਖੇਤੀ ਦੀ।
ਲੈ ਵੀ ਸੱਜਣੋ, ਜਿੱਧਰ ਵੀ ਨਿਗਾਹ ਮਾਰਾਂਗੇ, ਜਿਹੜੀ ਵੀ ਖੱਲ ਖੂੰਜੇ 'ਚ ਨਿਗਾਹ ਮਾਰਾਂਗੇ, ਕੈਮਰਾਮੈਨ ਨੂੰ ਕਹਿਣਾ ਵੀ ਚੱਕ ਕੇ ਦਿਖਾ ਦਿਓ, ਕਰੋੜਾਂ ਰੁਪਈਆਂ ਦਾ ਕਾਲਾ ਸੋਨਾ ਪਿਆ ਹੈਗਾ। ਹੁਣ ਤਾਂ ਸੋਨੇ ਦਾ ਸੋਹਲ ਰੇਟ ਵੀ ਬਹੁਤ ਚੜ੍ਹ ਗਿਆ, ਹਨਾ?
ਹੁਣ ਤਾਂ 2.5-2.5, 3-3 ਲੱਖ ਦੀ ਮੱਝ ਆ ਇੱਕ, ਤੇ 50-50, 60-60 ਹਜ਼ਾਰ ਦੀ, ਲੱਖ ਲੱਖ ਦੀ ਤਾਂ ਝੋਟੀ ਹੋਈ ਪਈ ਆ।
ਕਿਹੜੀ ਬਰੀਡ ਆਪਣੇ ਕੋਲੇ ਜ਼ਿਆਦੇ ਹੋ ਗਈ?
ਹੁਣ ਆਪਣੇ ਕੋਲੇ ਮੋਹਰਾ, ਇੱਕ ਦੋ ਨੀਲੀ ਦੀਆਂ ਨੇ, ਬਾਕੀ ਆਪਣੇ ਕੋਲੇ ਆਹ ਘਰ ਦੀਆਂ ਤਿੰਨ ਚਾਰ ਮੱਝਾਂ ਬੂਰੀਆਂ ਨੇ।
ਵਾਹ ਜੀ ਵਾਹ। ਲੈ ਬਈ ਸੱਜਣੋ, ਖਰਚਾ ਤੁਸੀਂ ਚੈੱਕ ਕਰ ਲਓ, ਕੋਈ ਬਹੁਤਾ ਖਰਚਾ ਨਹੀਂ ਕਰਿਆ, ਸਿੰਪਲ ਤਰੀਕੇ ਦਾ ਫਾਰਮ ਹੈ।
ਬਾਕੀ ਊਂ ਸਫਾਈ ਆਪਣੀ ਆ, ਮੇਨ ਜਿਹੜੇ ਕੰਮ ਹੁੰਦੇ ਆ, ਉਹ ਤਾਂ ਵਾਲੀ ਸ਼ੈੱਡ ਦੀ ਥੱਲੇ ਪੱਕਾ, ਸਕੰਜੇ ਲੱਗੇ ਵੇ ਆ, ਮੇਨ ਗੱਲ।
ਇਹ ਕਿਸੇ ਆਰਕੇ ਊਰਕਿਟੈਕਟ ਨੇ ਨਕਸ਼ਾ?
ਨਹੀਂ, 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 ਕੋਈ ਨਹੀਂ, ਉਹ ਸਾਰੀਆਂ ਪਾਡੀ ਵਾਲੇ ਬੰਦਿਆਂ ਦਾ ਕੰਮ ਹੁੰਦਾ ਹੈਗਾ।
ਹਾਂ।
ਤੇ ਪੈਸੇ ਖਰਾਬ ਕਰਨ ਵਾਲਿਆਂ ਦਾ ਕੰਮ ਹੁੰਦਾ।
ਆਪ ਹੀ ਤੁਸੀਂ ਤੇ ਬਾਪੂ ਨੇ ਕਰਿਆ?
ਹਾਂ, ਆਪ ਹੀ।
ਲੈ ਬਈ ਸੱਜਣੋ।
ਆਪਾਂ ਕਦੇ ਕਿਸੇ ਦੀ ਰਾਏ ਨਹੀਂ ਲੈਂਦੇ, ਆਪਾਂ ਆਪਦੇ ਹਿਸਾਬ ਨਾਲ ਫਾਰਮ ਵਧਾਇਆ, ਗਾਹਾਂ ਵੀ ਆਪਾਂ ਆਪਦੇ ਹਿਸਾਬ ਨਾਲ ਹੀ ਵਧਾਉਣਾ ਫਾਰਮ।
ਉਹ ਵੈਰੀ ਗੁੱਡ, ਬਹੁਤ ਵਧੀਆ। ਲੈ ਬੂਰੀ ਤੋਂ ਕਰਦੇ ਆ ਸਟਾਰਟ।
ਹਾਂਜੀ।
ਅਗਲਾ ਕਹਿ ਦਿੰਦਾ ਵੀ ਫਲਾਨਿਆ ਤੁਹਾਡੇ ਕਿਹੜਾ ਬੂਰੀਆਂ ਖੜੀਆਂ, ਹਨਾ?
ਆਪਣੇ ਖੜੀਆਂ ਨੇ।
ਆਪਣੇ ਖੜੀਆਂ, ਆਪਾਂ ਬੂਰੀ ਤੋਂ ਸਟਾਰਟ ਕਰਦੇ ਆ।
ਹਾਂਜੀ।
ਕਿਹੜੇ ਸੂਏ ਆ ਗਈ ਬਾਈ ਇਹ?
ਇਹ ਹੁਣ ਚੌਥੇ ਸੂਏ ਹੋ ਗਈ, ਪਹਿਲਾਂ ਇਹਨੇ ਤਿੰਨ ਕੱਟੀਆਂ ਦਿੱਤੀਆਂ ਸੀਗੀਆਂ। ਤੇ ਇੱਕ ਚਿਰ ਚੌਥੀ ਵਾਲੀ ਵੀ ਆ, ਬੂਰੀ ਕੱਟੀ ਬੈਠੀ ਐ ਇਹਦੀ। ਤੇ
ਕਿਹੜੇ ਸੀਮਨ ਤੋਂ ਗੱਭਣ ਹੈ, ਕੁਛ ਯਾਦ ਹੈ ਸਹਿਲ ਫਿਰ ਕੱਲੇ ਕੱਲੇ ਜਾਨਵਰ ਦਾ?
ਨਹੀਂ, ਇਹ ਮੰਨ ਲਓ ਟੀਕੇ ਨਾ ਆਪਾਂ ਇਕੱਠੇ, ਆਪਣਾ ਡਾਕਟਰ ਹੀ ਆ, ਆਪਣਾ ਭਾਈ ਮੰਨ ਲਾ ਨਾਜੀ ਡਾਕਟਰ ਆ ਇੱਥੇ ਮਸ਼ਹੂਰ, ਉਹਦੇ ਕੰਟੇਨਰ 'ਚ ਟੀਕੇ ਪਵਾ ਲੈਂਦੇ ਹੁੰਦੇ ਆ।
ਜੀ।
ਤੇ ਉਹ 'ਚੋਂ ਆਪਾਂ ਭਰਾ ਭਰ ਦਿੰਦਾ ਉਹ। ਤੇ ਮੰਨ ਲਓ ਵੱਡੀ ਗੱਲ ਹੋਰ ਆ, ਹੁਣ 18-19 ਕਿਲੋ ਦੁੱਧ ਤੇ ਚੱਲਦੀ ਆ ਨਾਰਮਲ ਖੁਰਾਕ 'ਚ।
ਵੱਡੀ ਗੱਲ ਹੋਰ ਆ, ਹੁਣ ਕਹਿ ਦੇਂਗੇ ਸਾਡੇ ਕੋਲੇ 20-20 ਕਿਲੋ ਵਾਲੀਆਂ ਖੜੀਆਂ ਨੇ, ਉਹ ਖਰਚਾ ਦੁੱਗਣਾ ਕਰ ਦਿੰਦੇ ਆ, ਉਹ 20 ਕਿਲੋ ਵਾਲੀ ਪੜਤਾ ਦਿੰਦੀ ਨੀ। ਆਪਾਂ ਨਾਲ ਆਪਦਾ ਆਪਾਂ ਕਮਾਈ ਵੀ ਦੇਖਣੀ ਆ, ਆਪਾਂ ਆਪਦਾ ਖਰਚਾ ਵੀ ਦੇਖਣਾ। ਹੁਣ ਜੇ ਇਹ ਮੰਨ ਲਓ 1000 ਦਾ ਦੁੱਧ ਦਿੰਦੀ ਆ, 1200 ਦਾ ਦਿੰਦੀ ਆ, ਇਹਨੂੰ 800-900 ਖਵਾਤਾ, ਫੇਰ ਤਾਂ ਆਪਾਂ ਨੂੰ ਉਹੀ 200-250 ਰਹਿ ਗਏ।
ਨਾਲੇ ਵਿਆਜ ਆ ਤਿਆਰ ਹੋ ਜੂਗਾ, ਨਾਲ ਕੱਟੀ
ਨਾਲ ਆ ਤਿਆਰ ਹੋ ਜੂ। ਜੇ ਹੁਣ ਆਪਾਂ ਇਹਨੂੰ 250-300 ਖਵਾ ਕੇ ਦੁੱਧ ਆਪਾਂ 1000 ਦਾ ਲਈਏ, 600-700 ਰੁਪਏ ਤੋਂ ਬਚਾਈਏ, ਫੇਰ ਆਪਣਾ ਫਾਰਮ ਪਾਸ ਹੋਊਗਾ। ਵੱਡੀ ਗੱਲ।
ਵਾਹ ਜੀ ਵਾਹ। ਹੁਣ ਇਹਨੇ ਤੀਜੇ ਸੂਏ ਕੀ ਰਿਕਾਰਡ ਤੇ ਚੱਲੀ ਆ?
ਤੀਜੇ ਸੂਏ ਵੀ 18-19। ਬਾਕੀ ਨਾਰਮਲ ਖੁਰਾਕ ਹੈ ਨਾ, ਵੱਡੀ ਗੱਲ। ਹੁਣ ਜੇ ਆਪਣੇ ਕੋਲ ਵੱਡੀਆਂ ਵੱਡੀਆਂ ਮੱਝਾਂ ਐ ਵੀ ਖੜੀਆਂ ਨੇ, ਇਹ ਸਾਈਡ ਤੇ ਮੰਨ ਲਓ 24, 22, 23, 24 ਕਿਲੋ ਵਾਲੀਆਂ ਵੀ ਖੜੀਆਂ ਨੇ।
ਦਰਸ਼ਕੋ, ਕਹਿਣਾ ਸੌਖਾ, 120 ਜਾਨਵਰਾਂ ਦੇ ਵਿੱਚ ਅੱਜ ਗੇੜਾ ਦੇਵਾਂਗੇ ਤੇ ਗੇੜਾ ਦਿੰਦਾ ਬੰਦਾ ਥੱਕ ਜਾਂਦਾ।
ਹੁਣ ਕੱਲੇ ਕੱਲੇ ਦਾ ਕਟਰੂ ਦਾ ਪਤਾ, ਜਿਵੇਂ ਕਹਿੰਦੇ ਹੁੰਦੇ ਆ ਲੋਕਾਂ ਨੂੰ ਤਿੰਨ ਦਾ ਭੁੱਲ ਜਾਂਦੇ ਆ। ਅੱਡੋ ਅੱਡ ਇੰਨੀ ਨਿਗਾਹ ਰੱਖਦੇ ਆ, ਕਿੰਨੇ ਨਾ ਪਸ਼ੂ ਐ ਗਾਲਾ ਕਰਦਾ, ਆਪਣੀ ਉਹ ਤੇ ਵੀ ਨਿਗਾਹ ਹੁੰਦੀ ਆ। ਕਈ ਵਾਰ ਰਾਤ ਨੂੰ ਹੁਣ ਇੱਕ ਮੱਝ ਸੀ, ਆਹ ਮੱਝ ਹੋ ਗਈ, ਕੈਮਰੇ ਤੇ ਬੈਠੇ ਨੇ ਕਿੰਨਾ ਗਾਲਾ ਕਰ ਲਿਆ, ਗੋਹਾ ਕਰ ਲਿਆ ਰਾਤ ਨੂੰ, ਐ ਨਿਗਾਹ ਹੁੰਦੀ ਆ। ਫੇਰ ਫਾਰਮ ਪਾਸ ਹੋਣਾ, ਜੇ ਆਪਣੀ ਨਿਗਾਹ ਚਾਹੀਦੀ ਆ ਚਾਰੇ ਪਾਸੇ।
ਹਾਂ, ਬੰਦੇ ਫਿਰ ਲੇਬਰ ਵਾਲੇ ਕਿੰਨੇ ਹੋ ਗਏ?
ਹੁਣ ਆਪਣੇ ਕੋਲੇ ਪਹਿਲਾਂ ਹੁਣ ਪੰਜ ਆ, ਬਸ ਇੱਕ ਦੋ ਅੱਜ ਆਉਣ ਵਾਲੇ ਆ, 6 ਵੀ ਹੋ ਜਾਂਦੇ ਆ, 7 ਵੀ ਹੋ ਜਾਂਦੇ ਆ। ਇੱਕ ਦੋ ਆਪਣੇ ਨਾਲ ਖੇਤੀ ਚੱਲੀ ਜਾਂਦੇ ਹੁੰਦੇ ਆ।
ਅੱਛਾ, ਵਾਹੀ ਨਾਲ ਕਿੰਨੇ ਕਿੱਲਿਆਂ ਦੀ ਆ?
ਹੁਣ ਇੱਕ ਤੇਰੇ 40 ਕਿੱਲਿਆਂ ਦੀ, ਮੂਹਰੇ 60 ਕਿੱਲਿਆਂ ਦੀ ਆ ਅਗਲੇ ਸਾਲ ਨੂੰ।
ਬੱਲੇ ਬੱਲੇ ਬੱਲੇ, ਹੌਲੀ ਹੌਲੀ ਪਰਮਾਤਮਾ ਦੀ ਮਿਹਰ ਨਾਲ ਗ੍ਰਾਫ ਤਾਂਹ ਨੂੰ ਜਾਈ ਜਾਂਦਾ ਹੈ ਨਾ।
ਨਾਲ ਨਾਲ ਫਿਰ ਪਸ਼ੂ, ਫਿਰ ਨਾਲ ਨਾਲ ਥੋੜੀ ਖੇਤੀ ਦਾ ਵੀ ਧਿਆਨ ਰੱਖਣਾ ਪੈਂਦਾ। ਕਿਉਂ ਇਹ ਜੇ ਚੋਂ ਆਪਾਂ ਪੜਤਾ ਕੱਢਣਾਗਾ ਵਿੱਚ ਨਾ, ਮੈਨੂੰ ਬਹੁਤ ਬੰਦੇ ਫੋਨ ਕਰਨਗੇ ਬਈ ਅਸੀਂ ਸ਼ਹਿਰ 'ਚ ਬੈਠੇ ਆ, ਜਿਵੇਂ ਅਸੀਂ ਕੋਈ ਨੌਕਰੀ ਕਰਦੇ। ਠੀਕ ਹੈ, ਇਹ ਹੁੰਦਾ ਤਿੰਨ ਹਿੱਸੇ ਮੱਝ ਦੇ। ਪਹਿਲਾਂ ਤਾਂ ਕੱਖ, ਤੂੜੀ, ਹਰਾ, ਮਤਲਬ ਚਾਰ ਜਾਂ ਤੂੜੀ, ਇੱਕ ਹਿੱਸਾ ਖਾਣ ਦਾ, ਇੱਕ ਹਿੱਸਾ ਆਪਣੀ ਕਮਾਈ, ਇੱਕ ਹਿੱਸਾ ਫੀਡ। ਜੇ ਤਾਂ ਹੁਣ ਆਪਾਂ ਜੱਟ ਜ਼ਿਮੀਂਦਾਰ ਆ, ਤੂੜੀ ਦਾ ਹਰਾ ਆਪਣਾ ਘਰ ਦਾ ਹੀ ਹੋ ਗਿਆ, ਆਪਾਂ ਨੂੰ ਦੋ ਹਿੱਸੇ ਬਚ ਜਾਣਗੇ। ਮੰਨ ਲਾ ਕੱਖ ਹਿੱਸੇ ਵਾਲਾ ਬਚ ਗਿਆ, ਇੱਕ ਆਪਣੀ ਕਮਾਈ ਵਾਲਾ ਬਚ ਗਿਆ। ਫਿਰ ਹੁਣ ਜਿਹਨੇ ਕੱਖ ਵੀ ਮੁੱਲ ਦੇ ਲੈਣੇ ਆ, ਫਿਰ ਉਹਨੂੰ ਘੱਟ ਬਚਦਾ।
ਉਹ ਫਿਰ ਕੱਲੀ ਕੱਲੀ ਚੀਜ਼ ਤੇ ਖਰਚਾ ਪੈ ਜਾਣਾ।
ਹੁਣ ਆਪਾਂ ਨੂੰ ਮੱਝ ਮੰਨ ਲਓ 1 ਲੱਖ 60-70 ਕੁ ਹਜ਼ਾਰ ਦਾ ਸੂਏ ਚ ਦੁੱਧ ਦਿੰਦੀ ਸੀ। ਤੇ ਮੈਂ ਡੇਢ ਦਾ ਲਾ ਲਓ, ਫੀਡ ਉਹ ਖਾਂਦੀ ਆ 60-70 ਕੁ ਹਜ਼ਾਰ ਦੀ, ਮਤਲਬ 80 ਕੁ 90 ਹਜ਼ਾਰ ਰੁਪਇਆ ਚੰਗੀ ਮੱਝ ਦੇ ਦਿੰਦੇ ਆ ਸੂਏ ਦਾ। ਉਹ ਰੇਟ ਰੂਟ ਦੁੱਧ ਤੇ ਵਧੀਆ ਨੇ। ਉਹ ਜਿਹਨੇ ਨਹੀਂ ਸਟਾਰਟ ਕਰਨਾ, ਉਹ ਦੁੱਧ ਦਾ ਰੇਟ ਹੈ ਨਹੀਂ ਗਾ, ਐ ਨਹੀਂ ਹੈਗਾ ਲੇਬਰ ਨਹੀਂ ਮਿਲਦੀ ਹੈਗੀ।
ਜਿਹਨੇ ਨਹੀਂ ਕਰਨਾ,
ਨਹੀਂ, ਜਿਹਨੇ ਨਹੀਂ ਕਰਨਾ, ਜਿਹਨੇ ਨਹੀਂ ਕਰਨਾ, ਉਹ ਕਈ ਵਾਰ ਐਡੀ ਵੀ ਡਿੱਕਾ ਪੈ ਜਾਂਦਾ, ਜਿਵੇਂ 40, 45, 50 ਮੱਝਾਂ ਦੁੱਧ ਤੇ ਚੱਲਦੀਆਂ ਨੇ, ਅਸੀਂ ਦੋ ਦੋ ਜਣੇ ਵੀ ਚੋ ਲੈਂਦੇ, 25-25 ਮੱਝਾਂ ਵੀ ਚੋ ਲੈਂਦੇ ਆ ਹੱਥੀਂ।
ਕੈਮਰਾ ਚੱਲੀ ਜਾਂਦਾ ਉਹ ਉੱਥੇ।
ਹਾਂ, 25-25 ਮੱਝਾਂ ਵੀ ਚੋ ਲੈਂਦੇ ਆ ਕਈ ਵਾਰ 3-3 ਘੰਟਿਆਂ 'ਚ।
ਅੱਛਾ। ਹਾਂਜੀ। ਤੇ ਕਦੇ ਫਿਰ ਇੱਥੋਂ ਬਾਹਾਂ ਬੂਹਾਂ ਜਿਵੇਂ
ਐ ਨੀ ਬਾਹਾਂ ਬੋਲਦੀ, 4 ਸਾਲ ਹੋ ਗਏ ਮੰਨ ਲਾ ਧਾਰਾਂ ਚੋਂਦਿਆਂ ਨੂੰ।
ਅੱਛਾ।
ਤੇ ਫਿਰ ਕਹਿੰਦਾ ਹੁੰਦਾ ਕਹੀਏ ਡਿੱਕਾ ਹੀ ਪੈ ਜਾਂਦਾ ਹੈਗਾ।
ਡਿੱਕਾ ਨਹੀਂ ਪਰ ਕਦੇ ਮੰਨਿਆ।
ਮੰਨਿਆ ਨਹੀਂ ਤੇ ਫੇਰ ਹੀ ਫਾਰਮ ਪਾਸ ਹੁੰਦੇ ਆ।
ਲੈ ਵੀ ਸੱਜਣੋ, ਇੰਨੇ ਇੰਨੇ ਹੌਸਲੇ ਰੱਖਣੇ ਪੈਂਦੇ ਆ ਤੇ ਨਾਲ ਦੀ ਨਾਲ ਤੁਹਾਨੂੰ ਮੈਂ ਨਗੀਨੇ ਚੈੱਕ ਕਰਾਈ ਜਾਂਦਾ ਹੈਗਾ। ਅੱਛਾ, ਇਹ ਫਿਰ ਇਹਦੇ ਚ ਨਾਂ ਨੂੰ, ਇੰਨੀਆਂ ਦੇ ਨਾਂ ਨੂੰ ਦਾ ਕੋਈ ਹਿਸਾਬ?
ਆ ਹੁਣ ਵਿਸਾਖੀ ਵਾਲੀ ਮੱਝ ਵੱਜਦੀ ਆ।
ਅੱਛਾ।
ਆ ਉਹ ਬੂਰੀ।
ਬੂਰੀ।
ਹਾਂ, ਅੱਡੋ ਅੱਡ ਆ ਮੀਣੀ ਵੱਜਦੀ ਆ, ਆ ਮੂਸੇ ਵਾਲੀ ਵੱਜਦੀ ਆ। ਆ ਮੱਝ 20-21 ਕਿਲੋ ਦੁੱਧ ਤੇ ਚੱਲਦੀ ਆ, ਦੇਖ ਲਓ ਜਮਾ ਨਾਰਮਲ ਖੁਰਾਕ ਤੇ ਖੜੀ ਆ।
ਲੈ ਦਰਸ਼ਕੋ,
ਮਸ਼ੀਨ ਤੇ ਮਿਲਦੀ ਆ, ਮਸ਼ੀਨ ਦੀ ਚੋਣ ਆ। ਵੱਡੀ ਗੱਲ, ਹਾਂ।
ਲੈ ਕਈ ਵੀਰ ਕਹਿ ਦਿੰਦੇ ਆ ਦਰਸ਼ਕੋ ਵੀ 20-20, 22-22 ਲੀਟਰ ਤੁਸੀਂ ਕਹੀ ਜਾਂਦੇ ਹੋ, ਆਹ ਖੜਿਆ ਰਸ਼ੀਅਨ ਟੈਂਕ, ਹਨਾ? ਤੁਸੀਂ ਲੇਵੇ ਦਾ ਵੀ ਚੈੱਕ ਕਰ ਲਓ।
ਵੱਡੀ ਗੱਲ ਮੱਝ ਵਿੱਤ ਵੀ ਆ, ਮੈਂਸ ਦੱਸਦੀ ਵੀ ਆ।
ਵੇਖੋ ਦਰਸ਼ਕੋ, ਹੁਣ ਇਹਦੀਆਂ ਕੱਟੀਆਂ ਜੇ ਆ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹਰਿਆਣੇ ਵਾਲੇ ਭਰਾ ਮੈਨੂੰ ਲੱਗਦਾ ਵੀ ਆਪਣੇ ਫਾਰਮ 'ਚ ਆ ਕੇ ਵੇਖਿਆ ਕਰਨਗੇ।
ਆ ਹੁਣ ਆਪਾਂ ਇਸ ਟਾਈਮ ਹਰਿਆਣੇ ਨਾਲੋਂ ਮੂਹਰੇ ਆ ਪੰਜਾਬ। ਗਾਈਆਂ 'ਚ ਤਾਂ ਲੰਘ ਗਿਆ, ਮੱਝਾਂ 'ਚ ਆਪਾਂ ਆਪ ਕੱਢਣਾ। ਜੇ ਆਪਾਂ ਮਿਹਨਤ ਰੱਖਾਂਗੇ।
ਬਿਲਕੁਲ, ਕਿਉਂਕਿ ਪੰਜਾਬ ਦੇ ਨੌਜਵਾਨ ਵੀ ਕਾਫੀ ਮਿਹਨਤੀ ਆ ਤੇ ਹਰਿਆਣੇ ਦੇ ਭਰਾ ਵੀ ਕਾਫੀ ਮਿਹਨਤੀ ਆ। ਚਲੋ ਕੰਪੀਟੀਸ਼ਨ ਚੱਲਦਾ ਰਹਿਣਾ ਚਾਹੀਦਾ।
ਤੇ ਹੁਣ ਜਿਵੇਂ ਇਹ ਮੱਝ ਆ 16-17 ਕਿਲੋ ਦੁੱਧ ਤੇ ਚੱਲਦੀ ਆ, ਬਾਕੀ ਵੱਡੀਆਂ ਮੱਝਾਂ ਨੇ।
ਫਿਰ ਜ਼ਿਆਦੇ ਆਪਾਂ ਫਾਰਮ ਦੇ ਵਿੱਚ ਕਿੰਨਵੇਂ ਸੂਏ ਵਾਲੀਆਂ ਸਹਿ ਜ਼ਿਆਦੇ ਪਾਈਆਂ?
ਨਹੀਂ, ਸੂਏ ਮੰਨ ਲਓ ਦੂਜਾ, ਤੀਜਾ, ਚੌਥਾ, ਪੰਜਵਾਂ, ਇਹ 12-12 ਸੂਏ ਨਹੀਂ ਮਰਦੀਆਂ, ਬਟ ਇਹਨਾਂ ਨੂੰ ਕੁਝ ਨਹੀਂ ਹੁੰਦਾ। ਚੰਗੀ ਆਪਣੀ ਸੰਭਾਈ ਹੋਵੇ, ਚੰਗੀ ਇਹਨਾਂ ਦੀ ਕੇਅਰ ਹੋਵੇ। ਹੁਣ ਆਹ ਮੱਝ ਆ ਅੱਠਵੇਂ ਸੂਏ, ਸੱਤਵੇਂ ਅੱਠਵੇਂ ਸੂਏ ਕੋਈ ਲੱਗਦੀ ਆ ਅੱਠਵੇਂ ਸੂਏ ਵਾਲੀ। ਬਾਕੀ ਵੱਡੀ ਗੱਲ ਆਪਾਂ ਥੋੜਾ ਨਾ ਟੁੱਟਵੇਂ ਲੇਵੇ ਵਾਲੀ ਮੱਝਾਂ ਨਹੀਂ ਰੱਖਦੇ, ਥੱਲੇ ਨੂੰ ਐਡੇ ਐਡੇ ਉਹਨਾਂ ਦੇ ਥਣ ਹੁੰਦੇ, ਉਹ ਨਹੀਂ ਆਪਾਂ ਰੱਖਦੇ।
ਜਿੱਥੇ ਬਾਲਟੀ ਨਾ ਟਿਕੇ।
ਹਾਂ, ਕੋਈ ਟੁੱਟਵੇਂ ਲੇਵੇ ਦਾ ਤੜਾਕ ਤੜਾਕ ਤੁਰੀ ਫਿਰਦੇ, ਇੱਧਰ ਵੱਜਿਆ, ਇੱਧਰ ਵੱਜਿਆ, ਉਹ ਆਪਾਂ ਖੋਲੇ ਤੋਂ ਕੀ ਕਰਾਉਣਾਗਾ।
ਲਓ ਵੀ ਸੱਜਣੋ, ਕਈ ਵਾਰੀ ਭਰਾ ਕਹਿ ਦੇਣਗੇ ਹਨਾ ਵੀ ਹੋ ਉੱਥੋਂ ਸਿੱਧਾ ਵੱਡੀਆਂ ਤੇ ਜੰਪ ਕਰਤਾ, ਕਿਉਂਕਿ ਜਾਨਵਰ ਬਾਹਲੇ ਕਰਕੇ ਡਿਟੇਲ ਲੈਣਾ ਸਾਨੂੰ ਔਖਾ ਹੋ ਜਾਂਦਾ ਹਨਾ।
ਉਧਰ ਦੇਖੋ ਮੱਝਾਂ ਆਪਣੇ ਕੋਲ ਸਾਰੇ ਪਾਸੇ ਵੱਡੀਆਂ ਵੱਡੀਆਂ ਨੇ।
ਲੈ ਵੀ ਸੱਜਣੋ, ਦੇਖੀ ਜਾਓ ਅੱਜ ਜਿਹੜੇ ਭਰਾਵਾਂ ਨੇ ਭੁੱਖ ਲਾਹੁਣੀ ਆ ਹਨਾ, ਜੇ ਕੋਈ ਲੈ ਵੀ ਨਹੀਂ ਸਕਦਾ ਤੇ ਕੈਮਰੇ 'ਚ ਦੇਖਣੀਆਂ ਚਾਹੁੰਦਾ।
ਜੇ ਬਸ ਇਹੋ ਜਿਹੀਆਂ ਮੱਝਾਂ ਨਹੀਂ 20-20 ਕਿਲੋ ਦੁੱਧ ਦੇ ਸਕਦੀਆਂ, ਫੇਰ ਝੂਠ ਹੀ ਆ 20 ਕਿਲੋ ਵਾਲੀ ਮੱਝ ਦਾ।
ਬੱਲੇ ਬੱਲੇ, 20 ਕਿਲੋ ਤੇ ਚੱਲੀ ਆ ਫਿਰ।
ਹਾਂ, ਇਹ 20 ਕਿਲੋ ਚੱਲੀ, ਹੁਣ ਮੰਨ ਲਾ ਘਟ ਗਈ, ਹੁਣ ਇਹ 6-7 ਮਹੀਨੇ ਹੋ ਗਏ ਸੂਈ ਨੂੰ। ਤੇ ਹੁਣ ਇਹ ਘਟੀ ਵੀ ਆ।
ਸਰ ਫਿਰ ਡਰਾਈ ਕਿੰਨਾ ਟਾਈਮ ਦੀ ਨੂੰ ਕਰ ਦਿੰਦੇ ਹੋ?
ਡਰਾਈ ਜਿਵੇਂ ਨਾ ਉਹ ਆਪਣੇ ਕਹਿੰਦੇ ਹੁੰਦੇ ਆ, ਮੱਝ ਨਾ 4 ਮਹੀਨੇ ਦੁੱਧ ਦੇ ਕੇ ਭੱਜ ਜਾਂਦੀ ਆ, 6 ਮਹੀਨੇ, ਉਹ ਆਪਣੀ ਕਿਹੜੇ ਹੁੰਦੀ ਆ। ਹੁਣ ਮੱਝ ਸੂ ਪਈ, ਮੱਝ 60 ਦਿਨਾਂ ਚ ਗੱਭਣ ਹੋ ਜੂ, ਮੱਝ ਨੇ ਦੇਣਾ ਹੁੰਦਾ 10 ਮਹੀਨੇ ਦੁੱਧ, ਫਿਰ ਤਾਂ ਉਹ 8ਵੇਂ ਮਹੀਨੇ ਤੱਕ ਹੀ ਚੱਲੀ ਜਾਂਦੀ ਆ। ਤਾਂ ਮਗਰ 8 ਮਹੀਨੇ ਰਹਿ ਗਏ, 2 ਮਹੀਨੇ ਡਰਾਈ ਹੋ ਜੂਗੀ, 12 ਮਹੀਨੇ ਦਾ ਪੀਰੀਅਡ ਬਣ ਗਿਆ। ਜੇ ਹੁਣ ਮੱਝ ਹੀ ਆਪਾਂ 8 ਮਹੀਨੇ ਬਾਅਦ ਗੱਭਣ ਕਰਾਵਾਂਗੇ, ਦੁੱਧ ਉਹਨੇ 10 ਮਹੀਨੇ ਦੇਣਾ ਮੱਝ ਨੇ, ਫਿਰ ਉਹ 2-3 ਮਹੀਨੇ ਦੇ ਗੱਭਣ ਹੋਊ, ਲੱਤ ਮਾਰੂ, ਫਿਰ ਆਪਾਂ ਕਹਾਂਗੇ ਮੱਝ ਦੁੱਧ ਨਹੀਂ ਦਿੰਦੀ।
ਇੱਕ ਚੀਜ਼ ਮੈਨੂੰ ਸੱਜਣਾ ਦੱਸੀਂ ਤੂੰ।
ਹਾਂਜੀ।
ਸਾਰਾ ਤੇਰਾ ਫਾਰਮ ਹੋ ਉੱਥੋਂ ਲੈ ਕੇ ਮੈਂ ਚਾਰ ਚੁਫੇਰਾ ਦੇਖ ਲਿਆ।
ਹਾਂਜੀ।
ਸੋਨੂੰ ਮੈਂ ਫੋਨ ਕਰਿਆ ਸੀ ਸਵੇਰੇ ਵੀ ਮੈਂ ਸਹਿ ਤੁਹਾਡੀ ਵੀਡੀਓ ਕਰਨ ਆਉਣੀ ਆ।
ਇਹ ਜਿਵੇਂ ਤੁਸੀਂ ਮੇਨ ਕੋਈ ਮਰਜ਼ੀ ਬੰਦਾ ਬਿਨਾਂ ਫੋਨ ਲਾਏ, ਪਿੰਡ ਆਪਣਾ ਸਹਿਣਾ ਗਾ ਤੇ ਪੱਖੋ ਵਾਲੀ ਫਿਰਨੀ ਤੋਂ ਆਪਣਾ ਕੱਚਾ ਰਾਹ ਪੈ ਕੇ ਆਪਣਾ ਫਾਰਮ ਆ।
ਸਫਾਈ ਮੈਨੂੰ ਵੀਡੀਓ ਦੇਖ ਕੇ ਕਰੀ।
ਕੋਈ ਬੰਦਾ ਬਿਨਾਂ ਦੱਸੇ ਵੀ ਆ ਜੇ ਨਾ, ਆਪਣੀ ਸਫਾਈ ਇਹਨੂੰ ਹੀ ਮਿਲੂ।
ਲੈ ਸੱਜਣੋ, ਜਿਵੇਂ ਕਹਿੰਦੇ ਨਾ ਵੀ ਫਲਾਨੀ ਬੁੜੀ ਨੇ ਵਿਹੜਾ ਬੌਕਰ ਮਾਰ ਕੇ ਚੱਟਿਆ ਪਿਆ, ਤੇ ਸਾਡੇ ਵੀਰ ਨੇ 120 ਜਾਨਵਰਾਂ ਦਾ ਫਾਰਮ ਐ ਚੱਟਿਆ ਪਿਆ ਜਿਵੇਂ ਜਾਨਵਰ ਨੇ ਗੋਹੇ ਨਾ ਕਰਿਆ ਹੋਵੇ। ਅੱਛਾ,
ਹੁਣ ਆਪਣੀ ਵੱਡੀ ਗੱਲ ਹੋਰ ਆ, ਜਿਵੇਂ ਵਿੱਚ ਫਾਰਮ ਆ, ਵਿੱਚ ਫਾਰਮ ਪਤਾ ਕੀ ਕਹਿੰਦੇ ਆ, ਕੰਮ ਸ਼ੁਰੂ ਕਰ ਰਹੇ, ਇਕੱਲੇ ਅਸੀਂ ਪੈਸੇ ਰੱਖਣੇ। ਆਪਾਂ ਪੈਸੇ ਨਹੀਂ, ਹੁਣ ਇੱਥੇ ਹੀ ਖੜੇ ਆ, ਹੁਣ ਇਦੂੰ ਪਹਿਲਾਂ ਹੁਣ ਆਪਾਂ ਦੇਖਿਆ ਉਧਰੋਂ ਆਇਆ ਕੱਚੀ ਸਾਈਡ ਤੋਂ, ਦਿਨੇ ਮੰਨ ਲਓ 4-5 ਘੰਟੇ ਕੱਚੇ ਥਾਂ ਤੇ ਰਹੇ, ਕਿਉਂਕਿ ਇੱਕ ਥਾਂ ਪਸ਼ੂ ਨੇ ਖੜਾ ਰਹਿਣਾ ਹੈਗਾ। ਹੁਣ ਇਹ ਪਹਿਲਾਂ ਹੁਣ ਦਿਨੇ ਦਿਨੇ ਕੱਚੇ ਤੇ, ਹੁਣ ਇਥੋਂ ਪੱਕੇ ਤੇ, ਇੱਧਰ ਸਫਾਈ ਹੋ ਜੂ, ਹੁਣ ਉਧਰ ਸਫਾਈ ਹੋ ਜੂ, ਸੁਬਾਹ ਫਿਰ ਉਧਰ ਜਾਣਗੇ।
ਤਿੰਨ ਥਾਵਾਂ ਤੇ ਬਦਲਦੇ ਆ?
ਹਾਂ, ਦੋ ਥਾਂ ਹੀ ਬਦਲਦੇ ਆ, ਕੱਚਾ ਤੇ ਰਾਤ ਇੱਥੇ।
ਰਾਤ ਨੂੰ ਇੱਥੇ।
ਹਾਂਜੀ।
ਜੀ ਸਰ ਜੀ, ਯਾਰ ਇੱਕ ਚੀਜ਼ ਹੋਰ ਦੱਸੀ, ਕਿਉਂਕਿ ਫਾਰਮ ਦੇ ਵਿੱਚ ਤੇਰੇ ਕੋਲੇ ਜਾਨਵਰ ਵੀ ਬਹੁਤ ਆ, ਵੰਨ ਸਵੰਨੀਆਂ ਫੀਡਾਂ ਵਾਲੇ ਬੰਦੇ ਵੀ ਆਉਂਦੇ ਹੋਣਗੇ, ਵੰਨ ਸਵੰਨੇ ਤਰ੍ਹਾਂ ਦੇ ਬੰਦੇ ਤੇਰੇ ਕੋਲੇ ਆਉਂਦੇ ਆ, ਕੋਈ ਕਹਿੰਦਾ ਵੀ ਯਾਰ ਅਸੀਂ ਫਾਰਮ ਕਰਨਾ, ਅਸੀਂ ਫਾਰਮ ਵਿਜ਼ਿਟ ਕਰਨਾ ਹੈ।
ਹਾਂਜੀ।
ਕੁਛ ਨਾ ਕੁਛ ਸਿੱਖਣ ਵਾਸਤੇ ਅਗਲਾ ਤੁਰਿਆ ਫਿਰਦਾ।
ਹਾਂਜੀ।
ਕਈ ਭਰਾ 30-40 ਜਾਨਵਰ ਕਿੱਲਿਆਂ ਤੇ ਬੰਨ੍ਹ ਕੇ ਤੇ ਸਾਲ ਦੀਆਂ 80-80 ਕੱਟੀਆਂ ਵੇਚੀ ਜਾਂਦੇ ਆ।
ਹਾਂਜੀ। ਉਹ ਬਈ
ਵੀ ਸਾਲ 'ਚ ਦੋ ਕੱਟੀਆਂ ਮੱਝ ਕੋਈ ਦਿੰਦੀ ਆ, ਤੈਨੂੰ ਤਾਂ ਵੱਧ ਜਾਣਕਾਰੀ ਹੋਊ।
ਦੋ ਤਾਂ ਉਹਦਾ ਜੇ 40 ਮੱਝਾਂ ਨੇ ਨਾ ਆਪਣੇ ਕੋਲੇ, ਹੁਣ ਮੈਂ ਕਹਿੰਦਾ 60 ਮੱਝਾਂ ਹੋਣਗੀਆਂ, 60 ਮੱਝਾਂ ਹੋਣਗੀਆਂ।
ਤੇ ਕਿੱਥੇ ਜਾ ਕੇ ਕੋਈ ਫਰਕ ਹੈ ਗੱਲ ਦਾ? ਕੱਟੀਆਂ ਜਾਂ
ਆਪਣੇ ਕੋਲੇ 25 ਆ ਜਾਣ, 30 ਆ ਜਾਣ, ਵੱਧੋ ਵੱਧ 35 ਆ ਜਾਣ।
ਹਾਂ,
60 ਮਗਰ ਇੰਨੀ ਹੀ ਆਉਂਦੀਆਂ।
35 ਆਉਣਗੀਆਂ ਤੇ 40 ਮਗਰ 80 ਕਿਵੇਂ ਆਈ ਜਾਂਦੀਆਂ?
ਇਹ ਤਾਂ ਫਿਰ ਜਾਂ ਤਾਂ ਉਹੀ ਜਾਣਦੇ ਆ, ਜਾਂ ਤਾਂ ਫਿਰ ਉਹਨਾਂ 6 ਮਹੀਨੇ ਬਾਅਦ ਸੂ ਪੈਂਦੀ ਆ।
ਕਿਤੇ ਨਾ ਕਿਤੇ ਜਾ ਕੇ ਗੱਲ 'ਚ
ਬਾਕੀ ਵੱਡੀ ਗੱਲ ਹੋਰ ਵੀ ਆ, ਮੈਂ ਮੰਨ ਲਓ 60 ਆ, 10 ਮੱਝਾਂ ਆਪਣੀਆਂ, 10 ਮੱਝਾਂ ਤਾਂ ਆਪਣੇ ਲੇਟ ਵੀ ਹੋ ਜਾਣੀਆਂ, 10 ਤਾਂ ਆਪਣੇ 1.5 ਸਾਲ ਬਾਅਦ ਵੀ ਸੂਣਗੀਆਂ। ਜਿਵੇਂ 6 ਮਗਰ ਇੱਕ ਅੱਧੀ ਤਾਂ ਲੇਟ ਹੋਈ ਜਾਂਦੀ ਆ ਮੱਝ। ਤੇ ਮੰਨ ਲਓ ਜੇ 40 ਆ ਫਿਰ ਤਾਂ ਕੱਟੀਆਂ 20 ਆਉਣੀਆਂ ਚਾਹੀਦੀਆਂ ਨੇ, 15।
ਚਲੋ 40 ਮੰਨ ਲੈਂਦੇ ਆ ਵੀ 40 ਦੀਆਂ 40 ਆ ਗਈਆਂ, ਪਰ 80 ਤਾਂ ਹੋ ਨਹੀਂ ਸਕਦੀਆਂ, ਹਨਾ?
40 ਦੀਆਂ 40
ਲੈ ਸੱਜਣੋ, ਕੋਸ਼ਿਸ਼ ਕਰਦੇ ਆ ਅਸੀਂ ਬਿਲਕੁਲ ਸਾਫ਼ ਸੁਥਰੇ ਬੰਦਿਆਂ ਦੀਆਂ, ਸਾਫ਼ ਸੁਥਰੇ ਫਾਰਮਾਂ ਦੀਆਂ ਵੀਡੀਓ
ਪਹਿਲੀ ਵੱਡੀ ਗੱਲ, ਕੋਈ ਆਪਾਂ ਇੱਥੋਂ ਕੱਟੀ ਨਹੀਂ ਸੇਲ ਕਰਨੀ ਹੈਗੀ। ਆਪਾਂ ਨੂੰ ਕੋਈ ਫੋਨ ਲਾਈ ਜੇ ਬਈ ਕੱਟੀ ਦੇਣੀ ਆ, ਆਪਣਾ ਕੱਟੀਆਂ ਵਾਲਾ ਅੱਡ ਇੱਕ ਸੈਟਅਪ ਤਿਆਰ ਕੀਤਾ, ਉਧਰ 80 ਕੱਟੀਆਂ ਤਿਆਰ ਕਰਨ ਨੂੰ ਆਪਾਂ
ਆਉਣ ਵਾਲੇ ਸਮੇਂ 'ਚ ਫਾਰਮ ਵੱਡਾ ਕਰਨਾ ਆਪਾਂ।
ਹਾਂ, ਫਾਰਮ ਵੱਡਾ ਕਰਨਾ, ਆਪਾਂ ਕੱਟੀ ਕੋਈ ਨਹੀਂ ਵੇਚਦੇ, ਕੋਈ ਆਪਾਂ ਕੱਟੀ ਖਰੀਦਦੇ ਨਹੀਂ ਹੈਗੇ, ਕੋਈ ਆਪਾਂ ਇਥੋਂ ਮੰਨ ਲਾ ਕੋਈ ਆਪਣੀ ਐਡ ਨਹੀਂ, ਆਪਾਂ ਤਾਂ ਸੱਚੀ ਜੀ ਗੱਲ ਦਿਖਾਉਣੀ ਆ।
ਕੋਸ਼ਿਸ਼ ਕਰਦੇ ਆ ਵੀ ਸਾਫ਼ ਸੁਥਰੀਆਂ ਵੀਡੀਓ ਦਿਖਾਈਆਂ ਜਾਣ, ਨਵੇਂ ਨੌਜਵਾਨ ਭਰਾ ਸਾਡੇ ਇੱਥੇ ਰਹਿ ਕੇ ਪੰਜਾਬ ਦੇ ਵਿੱਚ ਕਾਰੋਬਾਰ ਸਟਾਰਟ ਕਰ ਲੈਣ। 40-40, 50-50 ਲੱਖ ਰੁਪਈਆ ਬਾਹਰ ਲਾਈ ਜਾਂਦੇ ਆ।
ਹਾਂਜੀ।
ਚਾਰਾਂ ਮਗਰ ਤੇ ਇੱਕ ਦਾ ਕੰਮ ਚੱਲ ਗਿਆ, ਤਿੰਨ ਡੁੱਬ ਵੀ ਜਾਂਦੇ ਆ।
ਹਾਂਜੀ, ਹੁਣ ਮੰਨ ਲਓ ਨਵਾਂ ਕੰਮ ਸਟਾਰਟ ਕੀਤਾ, ਹੁਣ ਘਾਟੇ ਵਾਧੇ ਵੀ ਆ। ਪਿਛਲੇ ਸਾਲ ਆਪਣੀ 3 ਲੱਖ ਦੀ ਤੇ ਇੱਕ ਮੱਝ ਮਰੀ, ਤੇ ਉਹ ਥੋੜਾ ਜਿਹਾ ਨਾ ਸੂਣ ਵੇਲੇ ਉਹਨੂੰ ਪ੍ਰੋਬਲਮ ਆ ਗਈ, ਚਾਰ ਗਾਈਆਂ ਮਰੀਆਂ 2.5-2.5 ਲੱਖ। ਘਾਟੇ ਵਾਧੇ ਤੋਂ ਜ਼ਿੰਦਗੀ ਨਾਲ ਚੱਲਦੀ ਰਹਿੰਦੇ, ਹੁਣ ਕਈ ਵਾਰ ਬੰਦੇ ਦਾ ਐਕਸੀਡੈਂਟ ਹੋ ਜੇ, 10 ਲੱਖ ਲੱਗ ਜੇ, ਫਿਰ ਉਹ ਆਪਾਂ ਕੀ ਕਰਾਂਗੇ?
ਚੱਲਦੇ ਰਹਿਣੇ ਆ। ਬਿਲਕੁਲ।
ਤੇ ਘਾਟੇ ਵਾਧੇ ਤਾਂ ਜੀ ਜ਼ਿੰਦਗੀ ਦੇ ਨਾਲ ਜੇ ਹੁਣ ਆਪਾਂ ਨੂੰ ਨਫਾ ਵੀ ਆਪਾਂ ਨੂੰ ਹੋਊ, ਨੁਕਸਾਨ ਵੀ ਆਪਾਂ ਨੂੰ ਹੋਊ।
ਜੀ।
ਕਿਉਂਕਿ ਜੇ ਸਾਰੇ ਫਾਇਦੇ ਹੀ ਹੋਈ ਜਾਣ ਤਾਂ ਬੰਦਾ ਫਿਰ ਸੋਨੇ ਦੀਆਂ ਕੰਧਾਂ
ਹਾਂ, ਬਾਕੀ ਗੱਲ ਵੱਡੀ ਗੱਲ ਆ, ਮੱਝਾਂ ਰਿਕਵਰ ਛੇਤੀ ਕਰ ਲੈਂਦੇ ਨੇ ਗਾਂਆਂ ਨਾਲੋਂ। ਗਾਂਆਂ ਦਾ ਆਪਾਂ ਜਿਵੇਂ ਹੁਣ 60 ਮੱਝਾਂ ਨੇ ਆਪਣੇ ਕੋਲ, 15-16 ਗਾਂਆਂ ਨੇ, ਉਹ ਚੌਥਾ ਹਿੱਸਾ ਹੀ ਰੱਖਦੇ ਆ। ਇਹ ਰਿਕਵਰ ਕਰ ਲੈਂਦੀਆਂ ਮੱਝਾਂ।
ਰਿਕਵਰ ਕਰ ਲੈਂਦੀਆਂ ਜੀ। ਸੁਣ ਫਿਰ ਇਹ ਵੀ ਤੁਸੀਂ ਜਿਹੜਾ ਬਣਾਇਆ ਹੈਗਾ ਸਿਰਕੀ ਵਾਲਾ।
ਇਹ ਸਭ ਤੋਂ ਪਹਿਲਾਂ ਇਹ ਬਰਾਂਡਾ ਪਾਇਆ ਸੀਗਾ, ਇਹ 63 ਫੁੱਟ ਦਾ ਹੋਊਗਾ।
ਅੱਛਾ।
ਪਹਿਲਾਂ ਮੱਝਾਂ ਘਰੇ 6-7 ਹੋ ਗਈਆਂ ਸੀ, ਪਹਿਲਾਂ ਆਹ ਬਰਾਂਡਾ ਤਿਆਰ ਕਰ ਲਿਆ, ਫਿਰ ਆਹ ਤਿਆਰ ਕਰ ਲਿਆ, ਫਿਰ ਇੱਧਰ, ਫਿਰ ਐ ਨਾਲ ਦੇ ਹੌਲੀ ਹੌਲੀ ਵਧਾਈ।
ਜੀ, ਇੱਕ ਚੀਜ਼ ਦਰਸ਼ਕਾਂ ਨੂੰ ਹੋਰ ਦੱਸੀ, ਮੈਨੂੰ ਤੁਹਾਡੇ ਫਾਰਮ 'ਚ ਇੱਕ ਵੱਖਰੀ ਚੀਜ਼ ਹੋਰ ਲੱਗੀ ਆ ਵੀ ਤੁਸੀਂ ਸਾਰੇ ਜਾਨਵਰਾਂ ਦੇ ਸੰਗਲ ਪਾਏ ਵੇ ਆ।
ਹਾਂਜੀ।
ਜ਼ਿਆਦਾਤਰ ਫਿਰ ਵੱਡੇ ਫਾਰਮਾਂ ਦੇ ਵਿੱਚ ਸੰਗਲ ਨਹੀਂ ਪਾਉਂਦੇ ਲੋਕ, ਰੱਸੇ ਪਾਉਂਦੇ ਆ।
ਉਹ ਥੋੜਾ ਹੀ ਪਸ਼ੂ ਘਸੋੜੇ ਵੇ ਹੁੰਦੇ ਆ ਆਪਣੇ। ਹੁਣ ਅੱਡੋ ਅੱਡਾ 4.5 ਫੁੱਟ ਦੀ ਜਗ੍ਹਾ, ਪਸ਼ੂ ਬੈਠਾ ਟਿਕਿਆ, ਮਤਲਬ ਪ੍ਰੋਪਰ, ਨਾ ਕੋਈ ਆਪਣੇ ਪਸ਼ੂ ਭਿੜਨ।
ਅੱਛਾ।
ਮਤਲਬ ਨਾਲ 2-2 ਫੁੱਟ ਤੇ ਧੁਸੀਆਂ ਵੀ ਹੁੰਦੀਆਂ, ਬੰਨੀਆਂ ਵੀ।
ਇਹਦੀ ਫਿਰ ਸਪੇਸ ਕਿੰਨੀ ਰੱਖੀ ਆ ਤੁਸੀਂ ਇੱਥੋਂ ਲੈ ਕੇ ਖਾਲੀ ਦੀ?
ਇਹ 17 ਫੁੱਟ ਜੀ।
17 ਫੁੱਟ ਖੁੱਲੀ ਰੱਖੀ ਆ ਤੁਸੀਂ।
ਮੰਨ ਲਓ 17 ਫੁੱਟ, ਮੰਨ ਲਾ, ਹਾਂਜੀ 17 ਫੁੱਟ ਆ। ਖੁਰਨੀ ਤੋਂ ਲੈ ਕੇ 16-17 ਫੁੱਟ ਨਾਲੀ ਤੱਕ।
ਜੀ।
ਮਗਰ ਨਾਲੇ ਤਾਂ ਗੋਹੇ ਦੀ ਢੇਰੀ ਢੂਰੀ ਲੱਗ ਜਾਂਦੀ ਆ।
ਪਹਿਲੇ ਸੂਏ ਵਾਲੀ ਦਾ ਸਹਿਜ ਫਿਰ ਕੀ ਰਿਕਾਰਡ ਤੇ ਚੱਲ ਗਿਆ?
ਪਹਿਲੇ ਸੂਏ ਆਪਣੇ ਕੋਲੇ 14-15 ਤੱਕ ਵੀ ਝੋਟੀਆਂ ਚੱਲੀਆਂ ਨੇ। ਮੰਨ ਲਓ ਐਤਕੀਂ ਤਾਂ ਨਹੀਂ ਕੋਈ ਆਈ, ਪਿਛਲੇ ਸਾਲ ਆਈਆਂ ਸੀਗੀਆਂ। ਬਾਕੀ ਜਿਹੜੇ ਹੁਣ ਆਪਣੇ ਕੋਲੇ ਆਉਣਗੀਆਂ, ਅਗਲੇ ਸਾਲ ਆਉਣ ਲੱਗ ਜਾਣਗੀਆਂ, ਉਹ ਮੈਨੂੰ ਇੰਨੀ ਕੁ ਉਮੀਦ ਹੈਗੀ ਆ 15-16 ਤੋਂ ਸਟਾਰਟ ਹੋਣਗੀਆਂ ਝੋਟੀਆਂ।
ਜੀ। ਬੁੱਲ ਬੱਲ ਫਿਰ ਆਪ ਦਾ ਰੱਖਿਆ ਕਿ ਕੋਈ
ਬੁੱਲ ਆਪਾਂ ਨੂੰ ਕੋਈ ਇਥੋਂ ਗਿਫਟ ਕਰਕੇ ਗਿਆ ਸੀਗਾ, ਹਰਿਆਣੇ ਤੋਂ ਮੱਝ ਲੈ ਕੇ ਆਇਆ ਸੀ।
ਹਾਂ,
26 ਕਿਲੋ ਵਾਲੀ ਮੱਝ ਦਾ ਕੱਟਾ ਗਾ, ਬਹੁਤ ਚੰਗਾ ਹਰਿਆਣੇ ਦਾ ਕੱਟਾ ਗਾ।
ਅੱਛਾ, ਲੱਗ ਗਿਆ ਮੱਝਾਂ ਕ੍ਰੋਸ ਕਰਨ?
ਹਾਂ, ਮੱਝ ਉਹਨੇ ਪਹਿਲੀ ਮੱਝ 18 ਮਹੀਨੇ ਦੇ ਨੇ ਕ੍ਰਾਸ ਕਰਤੀ ਸੀ, ਉਹਦੀ ਕੱਟੀ ਵੀ ਆ ਗਈ।
ਅੱਛਾ, ਉਹਦੀ ਕੱਟੀ ਆ ਗਈ।
ਹਾਂਜੀ, ਹਾਂ, ਰਿਜ਼ਲਟ ਬਹੁਤ ਸੋਹਣਾ ਲੱਗਿਆ।
ਰਿਜ਼ਲਟ ਵਧੀਆ ਲੱਗਿਆ? ਲੈ ਵੀ ਸੱਜਣੋ,
ਕੱਟੀ ਹੱਡਾਂ ਪੈਰਾਂ ਦੀ ਖੁੱਲੀ ਆ।
ਮਾੜਾ ਜਿਹਾ ਫੇਸ ਬਿਊਟੀ ਤੁਸੀਂ ਦੇਖੀ ਚਲੋ, ਵੇਖਿਓ। ਇਹ ਤਾਂ ਫਿਰ ਕਿਤੋਂ ਭਾਲ ਭਾਲ ਕੇ ਘੜ ਘੜ ਕੇ ਲਿਆਂਦੇ ਆ ਜਾਨਵਰ ਹੈ ਸਾਰੇ।
ਹਾਂਜੀ, ਹੁਣ ਇਹ ਮੱਝ ਆ 21-22 ਕਿਲੋ ਦੁੱਧ ਤੇ ਇਹ ਚੱਲਦੀ ਆ, ਮੰਨ ਲਿਆਂਦੀ ਸੀ ਨਾ, ਉਦੋਂ ਮਾਤਾ ਹੋ ਗਈ ਆ ਕੇ, ਹੁਣ ਵੀ ਇਹ ਮੱਝ 15-16 ਕਿਲੋ ਤੇ ਚੱਲੀ ਜਾਂਦੀ।
ਹਾਂ। ਵਾਹ ਜੀ ਵਾਹ। ਇਹ ਫਿਰ ਜ਼ਿਆਦਾ ਬਰੀਡ ਤੁਸੀਂ ਹਰਿਆਣੇ ਹਰੂਣੇ ਵਾਲੀ ਪਾਈ ਹੈ ਕਿ?
ਨਹੀਂ ਨਹੀਂ ਨਹੀਂ, ਆਪਣੇ ਜਮਾ ਮੱਝਾਂ, ਸਾਰੀਆਂ ਮੱਝਾਂ, ਇੱਕ ਮੱਝ ਇਕੱਲੀ ਆਪਣੀ ਹਰਿਆਣੇ ਤੋਂ ਆਪ ਲੈ ਕੇ ਆਏ, ਸਾਰੀਆਂ ਮੱਝਾਂ ਪੰਜਾਬ 'ਚ ਖਰੀਦੀਆਂ। ਜਿਵੇਂ ਕਹਿੰਦੇ ਪੰਜਾਬ ਤੋਂ ਹਰਿਆਣੇ 'ਚ 15-16 ਨੂੰ ਹੀ ਮਿਲਦੀ ਆਪਾਂ ਨੂੰ ਆਮ ਜਾ ਕੇ। ਝੂਠ ਹੀ ਆ, ਉੱਥੋਂ 25 ਕਿਲੋ ਵਾਲੀ ਮਿਲ ਜੂਗੀ, ਉਹ 25 ਵਾਲੀ ਦਾ 10 ਲੱਖ ਮੰਗ ਕੇ ਖੜ ਜਾਂਦੇ, ਫਿਰ ਮੂੰਹ ਤਾਂ ਨੂੰ ਟੱਡੀ ਜਾਂਦੇ ਆ।
ਉਹਦੇ 'ਚ ਫਾਇਦਾ ਨਹੀਂ
ਉਹ 2-2.5 ਲੱਖ ਰੁਪਏ ਦੀ ਮੱਝ ਇੱਥੋਂ ਖਰੀਦ ਲਓ 15-16 ਕਿਲੋ ਵਾਲੀ।
ਜੀ। ਬੱਲੇ ਬੱਲੇ, ਬਹੁਤ ਵਧੀਆ। ਇਹ ਫਿਰ ਕੱਲੇ ਕੱਲੇ ਜਾਨਵਰ ਨੂੰ ਖੋਲ ਕੇ ਫਿਰ ਸਹਿਜ ਪਾਣੀ ਪਿਆਉਣੇ ਹੋ?
ਨਹੀਂ ਨਹੀਂ, ਹੁਣ ਉੱਧਰ ਸੀਗਾ ਪਾਣੀ ਪਿਆ ਕੇ ਲਿਆਏ ਹੁਣ, ਸਾਰੇ ਦਿਨ ਦਾ ਉੱਧਰ ਖੇਲਾਂ ਭਰੀਆਂ ਵੀ ਸੀਗੀਆਂ ਖੋਰਨੀਆਂ, ਉਧਰ ਹੁਣ ਪਾਣੀ ਪੀ ਕੇ ਆਏ ਬਸ।
ਹਾਂ ਜੀ, ਹਾਂ। ਇਹ ਫਿਰ ਖੇਲ ਕਾਹਦੀ ਖਾਤਰ ਬਣੀ ਆ?
ਇਹ ਖੇਲ ਜਿਵੇਂ ਹੱਥ ਨੇ ਚਵਾਈ ਚੂਈ ਕਰਨੀ ਆ, ਮਸ਼ੀਨਾਂ ਮਸ਼ੂਨਾਂ ਧੋਣ ਨੂੰ, ਬਾਕੀ ਉਹ ਗੀਜ਼ਰ ਨਾਲ ਜਿਵੇਂ ਤੜਕੇ ਠੰਡ ਹੁੰਦੀ ਆ, ਤੜਕੇ ਉਹਦੇ ਨਾਲ ਨਿੱਘਾ ਪਾਣੀ ਨਾਲ ਥਣ ਥੁਣ ਧੋਣੇ।
ਅੱਛਾ, ਵਿੱਚ ਫੈਸਿਲਿਟੀ ਦਿੱਤੀ ਆ ਗੀਜ਼ਰ ਦੀ ਹਾਂ ਜੀ।
ਹਾਂ, ਗੀਜ਼ਰ ਦੀ ਸਾਹ ਮਸ਼ੀਨ ਆ ਚਵਾਈ ਚੂਈ ਕਰਨ ਨੂੰ।
ਫਿਰ ਮੱਝਾਂ ਦੀ ਚਵਾਈ ਚ ਵੀ ਮਸ਼ੀਨ ਨਾਲ ਤਾਂ ਨਹੀਂ ਕੋਈ ਕਰਾਲ ਵੀ?
ਮਸ਼ੀਨਾਂ ਵੀ ਕਰ ਲੈਂਦੇ ਆ, 15-16 ਮੱਝਾਂ ਮਸ਼ੀਨ ਨਾਲ ਚੋ ਲੈਂਦੇ ਆ, ਬਾਕੀ ਮੱਝਾਂ ਹੱਥੀਂ।
ਅੱਛਾ।
ਜਿਵੇਂ ਥੋੜੇ ਮਸ਼ੀਨ ਤੇ, ਜਿਵੇਂ ਹੁਣ ਆਹ ਥਣ ਮਸ਼ੀਨ ਵਾਲਾ ਨਹੀਂ ਹੈਗਾ, ਬਾਅਦ ਚ ਮੈਨੂੰ ਬਹੁਤ ਬੰਦੇ ਫੋਨ ਕਰਨਗੇ ਵੀ ਮਸ਼ੀਨ ਕਿਹੜੇ ਥਣ, ਹੁਣ ਆਪਣੀ ਗੱਲ ਚੱਲੂ ਜਾਂਦੀ, ਇਹ ਥਣ ਨਹੀਂ ਮਸ਼ੀਨ ਵਾਲਾ, ਆਹ ਮੱਝ ਦੀ ਮਸ਼ੀਨ ਲੱਗ ਜੂ।
ਹੂੰ
ਠੀਕ ਹੈ। ਹੁਣ ਆਹ ਮੱਝ ਆ, ਆਹ ਪਹਿਲੇ ਨੰਬਰ ਤੇ ਖੜੀ ਆ। ਆ ਬੂਰੀ, ਇਹਦੀ ਮਸ਼ੀਨ ਲੱਗ ਜੂਗੀ।
ਮੁੱਠੀ ਵਾਲੇ ਥਣ ਤੇ ਲੱਗਦੀ ਆ।
ਹਾਂ, ਆਹ ਮੱਝ ਆ, ਇਹਦੇ ਥਣ ਵੀ ਚੈੱਕ ਕਰਾ ਦੇ।
ਜੀ।
ਇਹਦੀ ਮਸ਼ੀਨ ਨਹੀਂ ਲੱਗਣੀ।
ਗਲੋਟੇ ਥਣੀ ਚ ਥੋੜਾ ਜਿਹਾ ਮੁਸ਼ਕਲ ਆਉਂਦੀ ਆ।
ਗਲੋਟਾ ਤੇ ਲੰਮਾ ਬਾਹਲਾ ਥਣ, ਉਹਤੇ ਨਹੀਂ ਮਸ਼ੀਨ ਲੱਗਦੀ ਹੈਗੀ। ਮਸ਼ੀਨ ਛੋਟਾ ਤੇ ਪਤਲੇ ਥਣ ਤੇ ਮਸ਼ੀਨ ਪਾਸ, ਅਸਲ ਪਾਸ।
ਜੀ।
ਉਹ ਆ ਤਾਂ ਹੁਣ ਦੁੱਪਲਾਂ ਤੇ ਚੜਾ ਦੇ, ਫਿਰ ਉਹ ਖਿੱਚ ਨਹੀਂ ਖਰਾਬ ਕਰੂਗੀ, ਲੀਲ ਪਾ ਦੂਗੀ ਨਾ, ਉਹਦੀ ਸਾਰੀ ਚਵਾਈ ਹੋਊ ਮੱਝ ਦੀ।
ਉਹ ਗੱਲ 'ਚ ਨਹੀਂ ਫਾਇਦਾ ਹਨਾ, ਜਿਹੜੀ ਚੀਜ਼ ਪ੍ਰੋਪਰ ਹੋਵੇ, ਉਹ ਚੀਜ਼ ਹੀ ਕਾਮਯਾਬ
ਹਾਂ, ਪ੍ਰੋਪਰ ਆਪਾਂ ਨੂੰ ਸਾਰੀਆਂ ਦੇ ਨਹੀਂ ਆਪਾਂ ਲਾਉਂਦੇ। ਜਿਹੜੀਆਂ ਮੱਝਾਂ ਮਸ਼ੀਨ ਵਾਲੀਆਂ ਨੇ, ਮੰਨ ਲਓ ਮਸ਼ੀਨ ਵਾਲੇ ਥਣ ਆ, ਉਹਨਾਂ ਦੇ ਲਾਉਂਦੇ। ਜਦੋਂ ਬਾਕੀ ਵੱਡੇ ਕਹਿੰਦੇ, ਬਾਈ ਕਹਿੰਦੇ ਆ ਮਸ਼ੀਨ ਕਦੋਂ ਲਾਇਆ ਕਰੀਏ, ਜਦੋਂ ਮੱਝ ਆਪਣੀ ਸੱਜਰ ਸੂ ਪਏ, ਇੱਕ ਦੋ ਡੰਗ ਮੰਨ ਲਓ ਹੱਥੀਂ ਚੋਣੇ, ਕਿਉਂ ਸਾਫ਼ ਨਹੀਂ ਕਰਨੀ ਹੁੰਦੀ। ਜਦੋਂ ਮੱਝ ਆਪਣੀ ਇੱਕ ਅੱਧਾ ਡੰਗ ਸਾਫ਼ ਕਰਤੀ, ਫੇਰ ਮਸ਼ੀਨ ਲਾਉਣ ਲੱਗ ਗਈ। ਤਾਜ਼ੀ ਮੱਝ ਮਸ਼ੀਨ ਲਵਾਉਂਦੀ ਹੁੰਦੀ, ਤੋਕੜ ਮੱਝ ਕਦੇ ਨਹੀਂ ਮਸ਼ੀਨ ਲਵਾਉਂਦੀ।
ਜੀ, ਬਹੁਤ ਬਹੁਤ ਹੀ ਵਧੀਆ। ਵੇਖੋ ਸੱਜਣੋ, ਨਿਗਾਹ ਤੁਸੀਂ ਮਾਰੀ ਜਾਣੀ ਹੋ, ਉਧਰਲੀਆਂ ਰਹਿ ਗਈਆਂ ਸਹਿਜ, ਫਿਰ ਉਹ ਛੱਡ ਦਈਏ ਹੁਣ ਉਹਨੀਆਂ ਕੁ ਤਾਂ ਫਿਰ।
ਹਾਂ, ਉਹਨੀਆਂ ਛੱਡ ਦੇ।
ਉਹਨੀਆਂ ਕੁ ਦਰਸ਼ਕੋ ਲੈ ਛੱਡਤੀਆਂ, ਫਿਰ ਕੱਲੀ ਕੱਲੀ ਦਾ ਡਿਟੇਲ ਲਾਉਣਾ ਨਾ, ਵੀਡੀਓ ਬਾਹਲੀ ਲੰਬੀ ਹੋ ਜਾਂਦੀ ਆ। ਸ਼ੌਂਕ ਵਾਲੇ ਭਰਾ ਤਾਂ ਕਾਫੀ ਚਾਹੁੰਦੇ ਆ ਵੀ ਚੰਗਾ ਚੰਗਾ ਵੀਡੀਓ ਅਸੀਂ ਜਾਨਵਰ ਦੇਖੀ ਜਾਈਏ, ਪਰ ਦਰਸ਼ਕੋ ਕੱਲੇ ਕੱਲੇ ਤੇ ਮੁਸ਼ਕਲ ਆ। ਮੈਨੂੰ ਥੋੜਾ ਜਿਹਾ ਖੁਰਨੀ ਦਾ ਵੀ ਡਿਟੇਲ, ਆਪਾਂ ਉਧਰ ਨੂੰ ਵੀ ਚੱਲਦੇ ਆ ਸਹਿਜ।
ਇਹ 3 2.5-3 ਫੁੱਟ ਇਹ ਚੌੜੀ ਆ।
ਸਹਿਜ, ਮੈਨੂੰ ਇਹਦੇ ਬਾਰੇ ਜਾਣਕਾਰੀ ਹਾਂ।
2.5-3 ਫੁੱਟ ਚੌੜੀ ਇਹਦੇ ਵਿੱਚ ਤੇ 14-15 ਮੱਝਾਂ ਖੜ ਜਾਂਦੀਆਂ।
ਨੀਰਾ ਫਿਰ ਇੱਕ ਵਾਰੀ ਪਾਉਣੀ ਹੋ ਕਿ
ਦੋ ਵਾਰੀ? ਇੱਕ ਵਾਰੀ ਤਾਂ ਹੁਣ ਪਾਤਾ, ਹੁਣ ਮੱਝਾਂ ਬੰਨ੍ਹਤੀਆਂ, ਹੁਣ ਇਹਦੋਂ ਚਵਾਈ ਸ਼ੁਰੂ ਹੋ ਜੂਗੀ। ਜੋ ਚਵਾਈ ਨਿਬੜ ਗਈ, ਨਾਲ ਦੀ ਨਾਲ ਰਾਤ ਵਾਲੇ ਕੱਖ ਪਾ ਕੇ, ਦਾਣਾ ਪਾ ਕੇ, ਸੁਬਾਹ ਬਸ ਕੱਲੀ ਚਵਾਈ ਕਰਕੇ ਉਧਰ ਮੱਝਾਂ ਜਾਣਗੀਆਂ ਦੂਜੇ ਫਾਰਮ 'ਚ।
ਸਾਰਾ ਕੰਮ ਫਿਰ ਸਾਡਾ ਵੀਰ ਹੱਥੀਂ ਕਰਦਾ ਕਿ ਉਂਗਲ ਕਰਨ ਲੱਗ ਗਈ?
ਉਹ ਹੁਣ ਤਾਂ ਉਂਗਲ ਵੀ ਕਰਦੀ ਹੈ, ਬਾਕੀ ਆਪਾਂ ਨਾਲ ਵੀ ਮਿਹਨਤ ਕਰਾਉਣਾ, ਚਵਾਈ ਚੂਈ ਆਪ ਕਰਦੇ ਆ।
Very good.
2-2.5 ਘੰਟੇ ਤਾਂ ਮੇਨ ਤੜਕੇ ਤੇ ਆਥਣੇ ਤਾਂ ਆਪ ਹੁੰਦੀ ਆ ਫਾਰਮ ਤੇ।
ਵਾਹ ਜੀ ਵਾਹ। ਫਿਰ ਜਦੋਂ ਐਡਾ ਵੱਡਾ ਪ੍ਰੋਜੈਕਟ ਸ਼ੁਰੂ ਕਰਨਾ ਸੀ, ਦਾਦੇ ਦੇ ਪੈਰ ਫੜੇ ਕਿ ਬਾਪੂ ਦੇ ਪੈਰ ਫੜੇ ਕਿ ਮੰਮੀ ਨੂੰ ਕਿਹਾ ਕਿ ਦਾਦੀ ਨੂੰ ਕਿਹਾ, ਫਿਰ ਕਿਵੇਂ ਜੇ ਮੰਨੇ?
ਹਾਂਜੀ, ਨਹੀਂ, ਨਹੀਂ, ਬਾਕੀ ਨਹੀਂ, ਆਪਣੇ ਤਿਆਰ ਹੀ ਸੀਗੇ, ਸਪੋਰਟ ਬਾਹਲੀ ਸੀ ਘਰੋਂ ਆਪਾਂ ਨੂੰ।
ਹਾਂ।
ਤੇ ਬਾਕੀ ਸਾਰੇ ਫੈਮਿਲੀ ਦੀ ਉਹ ਸ਼ੌਂਕ ਜਿਹੀ ਆਪਾਂ ਨੂੰ।
ਕੈ ਕਰੋੜ ਰੁਪਈਆ ਲਾਤਾ?
ਲੱਗ ਗਿਆ ਉਹ ਸਾਰਾ 2.5 ਦੇ ਕੋਲ, 2.5 ਕਰੋੜ ਦੇ, 2.75 ਕਰੋੜ।
ਦਰਸ਼ਕੋ, 2.5 ਕਰੋੜ ਰੁਪਈਆ ਇੱਕ ਜੀਭ ਨਾਲ, ਇੱਕ ਜ਼ਬਾਨ ਨਾਲ ਕਹਿਣਾ ਸੌਖਾ, ਪਰ ਡੀਕਰੀ ਵੀ ਇਕੱਠੀ ਨਹੀਂ।
ਹਾਂਜੀ।
ਜੇ ਗੋਲ ਗੋਲ ਘੜਨੀ ਹੋਵੇ।
ਹੁਣ ਘੱਟੋ ਘੱਟ ਉਹ ਆਪਣਾ ਫਾਰਮ ਤੇ ਬਹੁਤ ਘੱਟ ਰੁਪਈਆ ਲਾਇਆ ਵਾ। ਐਂਡ ਹੁੰਦਾ ਹੁੰਦਾ ਉਧਰਲਾ ਫਾਰਮ ਆਪਾਂ ਹੁਣ ਵਧਾਇਆ ਸੀਗਾ। 3.5 ਕਨਾਲਾਂ ਦੇ ਵਿੱਚ 16-17 ਲੱਖ ਤਾਂ ਉਹ ਤੇ ਹੋ ਜੂ ਤਿਆਰ ਹੁੰਦੇ ਤੇ ਸ਼ੈੱਡ should ਪੈਂਦੇ ਤੇ। ਜੇ ਘੱਟੋ ਘੱਟ ਵੀ ਆਪਾਂ ਹੁਣ ਮਾੜੇ ਤੋਂ ਮਾੜਾ ਉਹ ਆਪਾਂ ਇੱਕ 100 ਬਾਈ 30 ਦਾ, 20 ਦਾ ਸ਼ੈੱਡ ਪਾਵਾਂਗੇ ਤੇ 2.5-3, 2-2.5 ਲੱਖ ਰੁਪਏ ਸ਼ੈੱਡ ਤੇ ਨਾਰਮਲੀ ਲੱਗ ਜੂ।
ਲੱਗ ਜਾਂਦਾ।
ਮੰਨ ਲਾ 40 ਬੰਦਾ 50 ਲੱਖ ਰੁਪਏ ਦਾ ਆਪਣਾ ਸ਼ੈੱਡ ਤੇ ਲੱਗ ਗਿਆ ਨਾਰਮਲ, ਆਪਾਂ ਕੋਈ ਆਪਾਂ ਨਹੀਂ ਐ ਕਹਿੰਦੇ ਹੈਗੇ।
ਵੇਖੋ ਦਰਸ਼ਕੋ, ਕੋਈ ਸ਼ੂੰ ਫਾਂ ਵਾਲਾ ਕੰਮ ਨਹੀਂ ਕਰਿਆ।
ਹਾਂ, ਬਾਕੀ ਆਪਣਾ ਆ ਜਿਵੇਂ ਹੁਣ ਫਰਸ਼ ਨੇ, ਆ ਸਕੰਜੇ ਨੇ, ਆ ਲੱਖ, ਲੱਖ ਸਵਾ ਲੱਖ ਦੇ ਤਾਂ ਸਕੰਜੇ ਹੀ ਲੱਗੇ।
ਫਰਸ਼ ਬਾਰੇ ਵੀ ਮੈਨੂੰ ਥੋੜੀ ਜਿਹੀ ਜਾਣਕਾਰੀ ਦੇਈਂ, ਫਿਰ ਮੈਂ ਉਧਰ ਪਰਲਾ ਫਾਰਮ ਦਿਖਾਉਣਾ ਹੈ। ਇਹ ਬੱਜਰੀ ਪਾਈ ਹੈ?
ਹਾਂ, ਬਜਰੀ, ਪਹਿਲਾਂ ਥੱਲੇ ਇੱਟਾਂ ਦਾ ਫਰਸ਼, ਉੱਪਰ ਬਜਰੀ।
ਉੱਪਰ ਬੱਜਰੀ ਕਿੰਨੇ ਕਿੰਨੇ ਇੰਚੀ ਪਾਈ ਹੈ ਫਿਰ?
ਹਾਂਜੀ। ਇੰਚ ਡੇਢ, 1.5 ਇੰਚ।
ਇੰਚ 1.5 ਇੰਚ ਬੱਜਰੀ ਮੈਂਸ਼ਨ ਕਰੀ ਆ।
ਹਾਂ ਹਾਂਜੀ। ਹਾਂਜੀ।
ਲੈ ਬਈ ਸੱਜਣੋ, ਰਸ਼ੀਅਨ ਟੈਂਕ ਦੇਖੀ ਚੱਲੋ, ਵੀਡੀਓ ਸਕਿੱਪ ਨਾ ਕਰਿਆ ਕਰੋ। ਮੇਰੀ ਕੋਸ਼ਿਸ਼ ਹੁੰਦੀ ਆ ਮੈਂ ਇਕੱਲੇ ਇਕੱਲੇ ਜਾਨਵਰ ਨੂੰ ਵੀ ਛੱਡਦਾ ਨਹੀਂ। ਇੱਕ ਤੁਹਾਨੂੰ ਮੈਂ ਮੱਝ ਦਿਖਾਉਣੀ ਆ ਫਾਰਮ ਦੇ ਵਿੱਚ। ਹਵਾਨਾ ਐ ਹੈ ਜਿਵੇਂ HF ਦਾ ਹੁੰਦਾ। ਨਿਗਾਹ ਮਾਰਿਓ ਦਰਸ਼ਕੋ, ਹਵਾਨਾ ਚੈੱਕ ਕਰਿਓ। ਇਹ ਤਾਂ ਮੈਨੂੰ ਲੱਗਦਾ ਬਾਹਲੀਆਂ ਸਿਫਾਰਸ਼ਾਂ ਪਾ ਪਾ ਕੇ ਹਨਾ ਕਿਸੇ ਅੰਗਲੀ ਸੰਗਲੀ ਚੋਂ ਲਿਆਂਦੀ ਆ ਧੱਕੇ ਨਾਲ।
ਹੋਰ ਦਿਖਾਉਣਾ, ਪਾਕਿਸਤਾਨ ਚ ਉੱਡੀਆਂ ਮੱਝਾਂ ਨੇ। ਆ ਜਾਓ।
ਲੈ ਵੀ ਸੱਜਣੋ, ਚੈੱਕ ਤੁਸੀਂ ਕਰੀ ਜਾਓ, ਭੁੱਖ ਲਾਹ ਦੂੰ ਅੱਜ ਤੁਹਾਡੀ। ਮੈਂ ਬਾਹਲੀ ਦੂਰ ਤੁਹਾਡਾ ਮਾਰਾ ਚੱਲ ਕੇ ਆਇਆ, ਜਿਹੜੇ ਭਰਾ ਕਹਿੰਦੇ ਸੀ ਵੀ ਕੋਈ ਚੰਗਾ ਫਾਰਮ ਦਿਖਾਓ, ਕੋਈ ਵੱਡਾ ਫਾਰਮ ਦਿਖਾਓ।
ਮੈਂ ਪਾਕਿਸਤਾਨ ਚ ਇਹੋ ਜਿਹੀਆਂ ਨੀਲੀਆਂ ਮੱਝਾਂ ਹੁੰਦੀਆਂ ਨੇ।
ਹਾਂਜੀ।
ਇਹ ਵੀ ਬਹੁਤ ਭਾਲ ਕੇ ਲਿਆਂਦੀ।
ਅੱਛਾ, ਇਹਦਾ ਕੀ ਰਿਕਾਰਡ ਹੈ ਜੀ?
ਵਧੀਆ, ਇਹ 18-19 ਕਿਲੋ ਦੁੱਧ ਤੇ ਚੱਲੀ ਆ ਇਹ।
18 ਦਰਸ਼ਕੋ ਵੇਖੋ, ਇੱਕ ਹਵਾਨਾ ਇੱਕ ਪ੍ਰਦਰਸ਼ਨੀ ਵਾਲਾ, ਬੜੇ ਵੱਡੇ ਵੱਡੇ ਝੋਲਿਆਂ ਵਾਲੀਆਂ ਸਾਡਾ ਭਰਾ ਲਾਇਆ ਝੋਲੇ।
ਇਹ ਆਪਾਂ ਖਰੀਦ ਕੇ ਲਿਆਂਦੀ ਆ। ਬਾਕੀ ਵੱਡੀ ਮੱਝ ਆ। ਇਹ ਪਾਕਿਸਤਾਨ 'ਚ ਕਹਿੰਦੇ ਨੇ ਨੀਲੀ ਦੀਆਂ ਮੱਝਾਂ ਨੇ।
ਹਾਂ।
ਉਹੀ ਜੀ ਮੱਝ ਇੱਕ ਭਾਲ ਕੇ।
ਇਹ ਕਿੱਥੋਂ ਫਿਰ ਖੁੰਘ ਕੇ ਲਿਆਂਦੀ?
ਇਹ ਆਪਣੇ ਪਿੰਡ 'ਚ ਕੰਮ ਕਰਦੇ ਆ ਦੋ, ਬਸ ਮੇਰੇ ਚਾਚੀ ਲੱਗਦੇ ਆ।
ਹਾਂ।
ਉਹਨਾਂ ਤੋਂ ਸਾਰੀਆਂ ਮੱਝਾਂ ਖਰੀਦੀਆਂ ਨੇ।
ਵਾਹ ਬਈ ਵਾਹ, ਚਾਚੇ ਨੇ ਫਿਰ ਨਿਭਾਤੀ ਹੈ ਚਾਚਿਆਂ ਵਾਲੀ ਗੱਲ ਵਾਕਈ।
ਹਾਂ।
ਜਾਨਵਰ ਬਹੁਤ ਚੰਗਾ ਲਿਆਂਦਾ।
ਹਾਂਜੀ। ਹਾਂਜੀ।
ਇੱਕ ਮੈਨੂੰ ਗੱਲ ਦੱਸੀ, ਜਦੋਂ ਪਿਓ ਪੁੱਤ ਪਸ਼ੂ ਲੈਣ ਜਾਂਦੇ ਹੋ?
ਹਾਂਜੀ, ਮੈਂ ਖਰੀਦਦਾ ਇਕੱਲੇ ਹੀ ਆ।
ਕੱਲਾ?
ਮੈਂ ਇਕੱਲੇ ਹੀ ਖਰੀਦਦਾ।
ਹਾਂ, ਗੱਟੇ 'ਚ ਪੈਸੇ ਪਾ ਕੇ ਜਾਣਾ ਹੁੰਦਾ ਕਿ ਝੋਲੇ 'ਚ ਕਿ ਗੀਝੇ 'ਚ ਲੋਟ ਆ ਜਾਂਦੇ ਆ?
ਮੈਨੂੰ ਤਾਂ ਫੋਨ ਥਾਈਂ ਪੈ ਜਾਂਦੇ ਆ, ਪੈਸਿਆਂ ਦਾ ਚੱਕਣ ਦੀ ਤਾਂ ਲੋੜ ਹੀ ਨਹੀਂ ਪੈਂਦੀ।
ਬੱਲੇ ਬੱਲੇ ਬੱਲੇ। ਵੇਖੋ ਵੀ ਦਰਸ਼ਕੋ, ਕਿਉਂਕਿ ਜਿਵੇਂ ਜਿਵੇਂ ਸਾਇੰਸ ਨੇ ਤਰੱਕੀ ਕਰ ਲਈ ਹਨਾ, ਤੇ ਉਵੇਂ ਉਵੇਂ ਯੁੱਗ ਅੱਗੇ ਨੂੰ ਵੱਧ ਗਿਆ ਹਨਾ, ਕਿਉਂਕਿ ਅੱਗੇ ਪੈਸੇ ਚੱਕਣੇ ਪੈਂਦੇ
ਆ ਹਰਿਆਣੇ ਚੋਂ ਖਰੀਦੀ ਵੀ ਆ। ਇਹ ਹੁਣ ਇੱਕ ਗੱਲ ਹੋਰ ਵੀ ਆ, ਹਰਿਆਣੇ ਚੋਂ ਆ ਕੇ ਮੱਝ ਇੱਕ ਸੂਆ ਨਾ ਦੁੱਧ ਨਹੀਂ ਦਿੰਦੀ। ਹਰਿਆਣੇ ਦੇ ਵਿੱਚੋਂ ਇਹਨੇ ਪਹਿਲੇ ਸੂਏ ਨਾ ਮੈਨੂੰ ਟਿੱਚਰਾਂ ਕੀਤੀਆਂ, ਮੈਂ ਤੇ ਮੇਰਾ ਵੱਡਾ ਦਾਦਾ ਗਏ।
ਹਾਂ।
ਮੱਝ ਖਰੀਦ, ਇਹਨੇ ਪਹਿਲੇ ਸੂਏ ਨਾ 2.5 ਕਿਲੋ ਦੁੱਧ ਦਿੱਤਾ। 2.5 ਤੜਕੇ ਦਿੰਦੀ ਸੀ, 2 ਆਥਣੇ ਦਿੰਦੀ ਸੀ। ਅਸੀਂ ਉਹ 15 ਕਿਲੋ ਕਰਕੇ ਲਿਆਂਦੀ ਸੀ।
ਹਾਂ।
ਉਦੋਂ 1.5 ਲੱਖ ਦੀ, ਅੱਜ ਤੋਂ 2 ਸਾਲ ਪਹਿਲਾਂ ਜਦੋਂ ਫਾਰਮ ਸਟਾਰਟ ਕੀਤਾ, ਤੀਜੀ ਕੁ ਮੱਝ ਸੀ।
ਹਾਂਜੀ।
ਮੈਂ ਰੱਖ ਲਈ, ਬਾਹਲੀ ਲਿੱਸੀ ਸੀ ਬਸ ਬਹੁਤ। ਪਰ ਮੈਂ ਫੇਰ ਇਹਨੂੰ ਟ੍ਰਾਂਜੈਕਸ਼ਨ ਦੇ ਪੰਜ ਗੱਟੇ ਪਾਤੇ ਸੂਣ ਤੋਂ ਪਹਿਲਾਂ। ਰਹਿ ਹੀ ਗਈ। ਤੇ ਫੇਰ ਉਦੋਂ ਬਾਅਦ ਇਹਨੇ ਪਿਛਲੇ ਸੂਏ ਕੱਢਿਆ 19 ਕਿਲੋ ਦੁੱਧ, ਉਹੀ 4.5 ਕਿਲੋ। ਮਤਲਬ ਇੱਕ ਇਹ ਹਿਸਾਬ ਆ, ਹਰਿਆਣੇ ਵਾਲੀ ਮੱਝ ਇੱਧਰ ਆ ਕੇ ਇੱਕ ਸੂਆ ਜੀ ਨਹੀਂ।
ਕਿੱਥੇ ਜਾ ਕੇ ਫਰਕ ਪੈ ਗਿਆ? ਛੱਪੜਾਂ ਛੁੱਪੜਾਂ ਨੂੰ ਯਾਦ ਕਰਦੀ ਹਾਂ।
ਹਾਂ, ਛੱਪੜ ਤਾਂ ਆਪਣੇ ਵੀ ਹੈਗੇ ਸੀਗੇ। ਕਰ ਮੰਨ ਲਓ ਉਧਰਲੀ ਖੁਰਾਕ ਅੱਡੋ ਆ, ਅੱਡ ਆਪਣੇ ਨਾਲੋਂ। ਤੇ ਇੱਕ ਸੂਆ ਦੁੱਧ ਨਹੀਂ ਦਿੰਦੀ।
ਜਾਨਵਰ ਜ਼ਿਆਦੇ ਖੁੱਲੇ ਵੀ ਰਹਿੰਦੇ ਆ।
ਹਾਂ, ਉਧਰ ਖੁੱਲੇ ਵੀ ਰਹਿੰਦੇ ਆ। ਐਤਕੀ ਵੀ 18-19 ਕਿਲੋ ਦੁੱਧ ਤੇ ਚੱਲਦੀ।
ਇਹਦਾ ਕੀ ਰਿਕਾਰਡ ਹੈ ਕਰਮ ਵਾਲੀ ਦਾ?
18 ਕਿਲੋ, 18.5 ਕਿਲੋ।
18, 18.5 ਕਿਲੋ।
ਵੇਖੋ, 18, 18.5 ਕਿਲੋ ਇਹ ਦੁੱਧ 6 ਕਿਲੋ ਫੀਡ ਤੇ ਦੇਈ ਜਾਂਦੀ ਹੈ। 6, 6.5 ਕਿਲੋ।
ਬੱਠਲ ਖਾ ਕੇ ਤੇ ਬਾਲਟਾ ਭਰਦੀ ਆ।
ਮੈਂ ਹੁਣ ਤੁਸੀਂ ਮੰਨ ਲਓ ਇਹ 180-90 ਰੁਪਈਆਂ ਦੀ ਇਹ ਫੀਡ ਖਾਂਦੀ। ਦੁੱਧ ਜੇ ਆਪਾਂ ਘੱਟੋ ਘੱਟ 70 ਰੁਪਏ ਲਾਈਏ, ਜੇ ਹੁਣ ਮੰਨ ਲਓ ਮੋਟਾ ਮੋਟਾ ਇਹ 1200 ਦਾ, 1100 ਦਾ ਦੁੱਧ ਦੇਤਾ, ਮੰਨ ਲਓ ਲੇਬਰ ਪਾ ਕੇ 200 ਰੁਪਏ ਖਾਂਦੀ।
ਲੇਬਰ ਪਾ ਕੇ। ਉਹ 10-12 ਕੁ ਰੁਪਏ ਮੱਝ ਤੇ ਲੇਬਰ ਦੀ ਕਾਸਟ ਆਉਂਦੀ ਹੁੰਦੀ ਹੈ। ਤੇ ਜੇ 2000 ਆ ਗਈ, ਮੰਨ ਲਾ 15 ਕੁ ਰੁਪਏ ਇੱਕ ਮੱਝ ਦੇ ਲੇਬਰ ਦੀ ਕਾਸਟ ਬਹਿ ਗਈ, ਤਾਂ 20 ਲਾ ਲਓ, 180, 210। ਮੰਨ ਲਓ 1200 ਤੇ ਤੈਨੂੰ 900 ਰੁਪਏ ਕਮਾ ਕੇ ਦੇਣਾ। ਹੁਣ ਜੇ ਇਹ ਤੇ ਮੰਨ ਲਓ ਇਹ 18 ਕਿਲੋ ਦਿੰਦੀ ਹੈ, ਜ਼ੋਰ ਮਾਰ ਕੇ 20 ਕੱਢ ਦੂ, ਕੱਢ ਦੂ। ਹੁਣ ਜੇ ਤੇ ਮੈਂ ਉਹੀ ਖਰਚੇ ਹੀ 7-800 ਕਰਦਾ, ਫਿਰ ਆਪਣੀ ਵੀ ਗਲਤੀ। ਹੁਣ ਵਿੱਚ ਕਹਿਣਗੇ ਇਹਨੇ ਗਾਹਾਂ ਨੂੰ ਰਹਿਣਾ ਨਹੀਂ, ਇਹ ਰਹਿਣਗੀਆਂ ਵੀ। ਹੁਣ ਆਪਾਂ ਨੂੰ 3 ਸਾਲ ਹੋ ਗਏ, ਇਹਨਾਂ ਦਾ ਪਤਾ ਹੀ ਆ, ਕਹਿਣਗੇ ਉਹੀ ਵੱਢੀ ਜਾਂਦੇ ਹੋ ਪਸ਼ੂਆਂ ਨੂੰ।
ਤਜਰਬਾ ਹੋ ਗਿਆ।
ਉਹਨਾਂ ਦਾ ਆਪਾਂ ਨੂੰ ਤਜਰਬਾ।
ਇੱਕ ਚੀਜ਼ ਸਹਿਜ ਆਪਣੇ ਹੋਰ ਦਰਸ਼ਕ ਭਰਾਵਾਂ ਨੂੰ ਦੱਸੀ, ਜਿਹੜੀ ਇਹ ਮੱਝ ਤੁਸੀਂ ਲੈ ਕੇ ਆਂਦੀ ਆ, ਇਹ ਕਿੱਥੋਂ ਵਾਲੀ ਆ?
ਹਾਂਜੀ,
ਪੰਜਾਬ ਵਾਲੀ ਆ?
ਪੰਜਾਬ ਚੋਂ ਖਰੀਦੀ ਮੱਝ, ਉਹੀ ਝੂਠ ਮਾਰੀ ਜਾਣਗੇ।
ਲੋ ਦਰਸ਼ਕੋ, ਮੈਂ ਕੈਮਰਾਮੈਨ ਨੂੰ ਕਹਿਣਾ ਵੀ ਥੋੜੇ ਜਿਹੇ ਨਗੀਨੇ ਬਾਈ ਕੋਲੇ ਸਾਰੇ ਹੀ ਚੰਗੇ ਆ, ਇਹ ਥੋੜਾ ਜਿਹਾ ਘੱਟ ਡਰਦੀ ਕਰਕੇ ਮੈਂ ਕਹਿਣਾ ਵੀ ਪ੍ਰੋਪਰ ਦਿਖਾਈ ਜਾਵੇ। ਜਿਵੇਂ ਨੀਵੀਂ ਧੌਣ ਕਰਕੇ ਲੇਵਾ ਮਗਰ ਦਿਖਾਉਂਦੇ ਆ ਨਾ ਵੀ ਧੌਣ ਨੀਵੀਂ ਕਰਦੇ, ਧੌਣ ਦੇਖੋ ਮੱਝ ਦੀ ਕਿੰਨੀ ਉੱਚੀ ਪਈ ਆ, ਪੂਰੀ ਉੱਚੀ ਧੌਣ ਪਈ ਆ ਤੇ ਲੇਵਾ ਤੁਸੀਂ ਆਪ ਚੈੱਕ ਕਰ ਲਓ। ਮੇਲਿਆਂ ਤੇ ਫਿਰ ਕਿਉਂ ਨਹੀਂ ਜਾਂਦੇ?
ਮੇਲਿਆਂ ਦੇ ਰੁਪਈਏ ਚੱਲਦੇ ਆ।
ਦਰਸ਼ਕੋ ਸੁਣ ਲਓ, ਸੁਣ ਲਓ ਮਾੜਾ ਜਿਹਾ ਦੁਬਾਰੇ, ਮੇਲਿਆਂ ਤੇ ਕਿਉਂ ਨਹੀਂ ਜਾਂਦੇ?
ਮੇਲਿਆਂ ਦੇ ਰੁਪਈਏ ਚੱਲਦੇ, ਝੂਠ ਪਾਣ ਵਾਲਾ ਚੱਲਣ ਲੱਗ ਗਿਆ। ਅਸਲ ਗੱਲ ਨਹੀਂ ਰਹੀ ਮੇਲਿਆਂ ਤੇ। ਜਿਹਦੇ ਕੋਲੇ ਨਾ ਅਸਲ ਚੀਜ਼ ਆ, ਉਹਦੀ ਤਾਂ ਘਰੇ ਖੜੂ ਹੀ ਬਸ ਚੈਂਪੀਅਨ। ਹੁਣ ਆਪਣੀ ਆ ਝੋਟੀ ਆ, ਸਾਨੂੰ ਐਂ ਹੀ ਪਤਾ ਇਹ ਸਾਡੇ ਕੋਲੇ ਚੈਂਪੀਅਨ ਹੀ।
ਲੈ ਦਰਸ਼ਕੋ, ਕਮੈਂਟ ਕਰਕੇ ਤੁਸੀਂ ਦੱਸਣੇ ਜੇ ਕਦੇ ਮੇਲਿਆਂ 'ਚ ਇਹੋ ਜਿਹੇ ਹਵਾਨੇ, ਇਹੋ ਜਿਹਾ ਥਣ, ਇਹੋ ਜਿਹੀ ਚਮੜੀ, ਇਹੋ ਜਿਹੀ ਫੇਸ ਬਿਊਟੀ।
ਬਾਕੀ ਮਸ਼ੀਨ ਤੇ ਚਵਾਈ ਕਰ ਲਓ, ਹੱਥੀਂ ਕਰ ਲਓ।
ਚਵਾਈ ਮਸ਼ੀਨ ਬਹੁਤ ਹੀ ਵਧੀਆ।
ਬਾਕੀ ਫੇਸ ਬਿਊਟੀ, ਸਿੰਗ ਕੁੰਡਾ।
ਜੀ। ਲੈ ਬਈ ਸੱਜਣੋ, ਸਾਡੇ ਭਰਾ ਕਹਿੰਦੇ ਮੇਲਿਆਂ ਮੂਲਿਆਂ ਤੇ ਸਹੀ ਮੁੱਲ ਨਹੀਂ ਮਿਲਦਾ ਹਨਾ, ਸਹੀ ਸੋਨੇ ਨੂੰ ਸੋਨਾ ਨਹੀਂ ਕਿਹਾ ਜਾਂਦਾ।
ਹਾਂਜੀ।
ਉਹ ਫਿਰ ਕਿਤੇ ਨਾ ਕਿਤੇ ਜਾ ਕੇ ਪੈਸਿਆਂ 'ਚ ਗੱਲ ਬਦਲ ਜਾਂਦੀ ਆ।
ਕੀ ਆ ਵੀ ਹੈਗੀ ਆਪਣੇ ਕੋਲੇ ਆ, ਮੰਨ ਲਓ ਥੋੜੀ ਜਿਹੀ ਹੁਣ ਤੋਕੜ ਹੋ ਗਈ, ਬਾਕੀ ਹਵਾਨਾ ਆਪਣੇ ਕੋਲੇ ਇਹ ਵੀ ਡਿਟੋ ਕਾਪੀ ਆ।
ਵੇਖੋ ਵੀ ਦਰਸ਼ਕੋ,
ਮੰਨ ਲਓ ਕੋਲੇ ਆਪਣੇ ਕੋਲੇ ਇੱਕ ਹੀ ਨਹੀਂ ਹੈਗੀ।
ਆ ਫਿਰ ਕਿੰਨੇ ਛੱਲੇ ਜਾਂਦੇ ਆ?
ਆ ਬਸ ਸਾਰੀ ਸਾਰੀ ਛੱਲੇ।
ਇਹਦੇ ਆ ਕੇ ਗੱਲ ਮੁੱਕਦੀ ਆ। ਸਾਰੇ ਭਰਾ ਵੀਡੀਓ ਦੇਖੀ ਜਾਣਗੇ, ਦੇਖੀ ਜਾਣਗੇ, ਕਮਾਈ ਤੇ ਆ ਕੇ ਗੱਲ ਫਿਰ ਕਿੰਨੇ ਕੁ ਦਾ ਪਾ ਦਿੰਦੇ ਆ, ਕਿੰਨੇ ਕੁ ਲੱਖ ਦਾ ਬਾਈ ਉਹ ਤਾਂ ਪੁੱਛ।
ਮੰਨ ਲਓ 16 ਕੁ ਢੋਲ 6 650 ਲੀਟਰ ਦੁੱਧ ਪੈ ਜਾਂਦਾ 12 ਕੁ ਲੱਖ ਰੁਪਏ ਦਾ। ਹੁਣ ਮੰਨ ਲਓ ਹਜੇ ਮੱਝਾਂ ਮੁੱਝਾਂ ਡਰਾਈ ਸੂਣ ਵਾਲੀਆਂ ਨੇ, ਹੁਣ 12 ਮੂਰਾਂ ਪੈ ਜਾਂਦਾ। ਬਾਕੀ ਮਾਲ ਮੂਲ ਚ ਹੁਣ ਮਾਲ ਫੇਰ ਖਰੀਦਣ ਲੱਗ ਜਾਂਗੇ। ਮੰਨ ਲਓ 20 ਦੇ ਵੀ ਟੱਚ ਹੋ ਜਾਣਾ ਮੰਥਲੀ।
ਮੰਥਲੀ 20 ਟੱਚ ਕਰ ਜਾਂਦੇ।
ਵੱਡੀ ਗੱਲ ਹੋਰ ਆ, 20 ਲੱਖ ਦਾ ਜੇ ਦੁੱਧ ਪਾਉਣਾ ਸੀ, ਐ ਨਹੀਂ 13 14 ਲੱਖ ਖਰਚੇ ਹੀ ਪਾ ਦੇਣਾ ਹੈਗਾ।
ਹਾਂ। ਹਾਂ।
ਸਾਡੀ ਲੱਖ ਲੇਬਰ, ਉਹਦੇ ਬਾਅਦ 5 ਲੱਖ ਦੀ ਫੀਡ। ਫੀਡ ਨਹੀਂ ਆਏ ਹੈਗੇ ਅਸੀਂ 10 12 ਲੱਖ ਦੀ ਪੱਟ ਦਾਂਗੇ।
ਅੱਛਾ।
ਮੰਨ ਲਾ ਅਸੀਂ ਐ ਵੀ ਸੋਚਦੇ ਹਾਂ ਵੀ ਘੱਟ ਖਰਚਾ ਕਰਨਾ, ਬੇਫਾਲਤੂ ਨਹੀਂ ਖਰਚਾ ਕਰਨਾ, ਲੋਕਾਂ ਮਗਰ ਨਹੀਂ ਲੱਗਣਾ। ਜਿਹੜੇ ਫਾਰਮ ਬੰਦੇ ਨੇ ਲੋਕਾਂ ਮਗਰ ਦੇਖ ਕੇ ਖੋਲਿਆ, ਉਹ ਫਾਰਮ ਫੇਲ।
ਆਪਦਾ ਦਿਮਾਗ ਵਰਤੋ।
ਹਾਂ।
ਆਪਦਾ ਦੇਖੋ, ਕਹਿੰਦੇ ਹੁੰਦੇ ਆਪਦਾ ਮਤਲਬ ਢਾਂਚਾ ਦੇਖ ਕੇ ਕੰਮ ਕਰੋ।
ਬਹੁਤ ਵਧੀਆ। ਸਹਿਜ ਬਾਈ, ਤੁਹਾਡਾ ਇੱਧਰਲਾ ਫਾਰਮ ਆਪਾਂ ਵਿਜ਼ਿਟ ਕਰਾਤਾ।
ਹਾਂਜੀ।
ਥੋੜੇ ਥੋੜੇ ਨਾਲ ਵੀਡੀਓ ਹੋ ਗਈ ਕਾਫੀ ਲੰਬੀ।
ਹਾਂਜੀ।
ਹੁਣ ਆਪਣਾ ਦੂਜਾ ਫਾਰਮ ਆਪਾਂ ਅਗਲੀ ਵੀਡੀਓ ਦੇ ਵਿੱਚ ਦਿਖਾਉਣੇ ਆ।
ਠੀਕ।
ਬਹੁਤ ਵਧੀਆ ਚੰਗੇ ਚੰਗੇ ਰਿਕਾਰਡ ਵਾਲੇ ਤੁਹਾਡੇ ਕੋਲੇ ਜਾਨਵਰ ਹੈ। ਬਹੁਤ ਵਧੀਆ ਤਰੀਕੇ ਦੀ ਤੁਹਾਡੀ ਮਿਹਨਤ ਹੈ, ਅਣਥੱਕ ਮਿਹਨਤ, ਪਿਓ ਪੁੱਤ ਦਾਦਾ ਪਰਿਵਾਰ ਦਾ ਇਕੱਲੇ ਇਕੱਲੇ ਜਾਣੇ ਦਾ ਸਹਿਯੋਗ ਹੈ।
ਪੰਜ ਜਣੇ ਆਪਣੇ ਲੇਬਰ ਵਾਲੇ ਆ, ਮੰਨ ਲਓ ਵੀ ਕਰਦੀ ਆ ਬਸ।
ਪੰਜਾਬੀ ਰੱਖੇ ਵੇ ਆ।
ਪੰਜਾਬੀ ਬੰਦੇ ਆ। ਬਾਕੀ ਆਪਣੇ ਕੋਲ ਇੱਕ ਦੋ ਭਈਏ ਹੁੰਦੇ, ਉਹ ਗਏ ਵੇ ਹੁਣ ਆ, ਮੰਨ ਲਓ ਪਰਿਵਾਰ ਹੀ ਆ, ਐ ਨਹੀਂ ਹੈਗਾ ਜਿਵੇਂ ਵਿੱਚ ਨਾ ਪਰਿਵਾਰਾਂ 'ਚ ਕੀ ਹੁੰਦੀ ਆ, ਇੱਕ ਜਣਾ ਇੱਕ ਸੀਰੀ ਉਹਦੀ ਰੋਟੀ ਅੱਡ ਪੱਕਦੀ। ਆਪਣਾ ਹੁਣ ਮੰਨ ਲਓ ਛੇ ਕੁ ਜਾਣੇ ਸੀ ਪਰਿਵਾਰ ਦੇ ਆ, ਪੰਜ ਇਹ ਜੇ 11 ਬੰਦਿਆਂ ਦੀ ਰੋਟੀ ਇੱਕ ਬਰਾਬਰ ਬਣਨੀ ਆ।
ਜਿਹੋ ਜੀ ਆਪ ਖਾਣੀ ਹੈ
ਜੇ ਆਪ ਦਹੀਂ ਖਾਣੀ ਹੈ, ਇਹਨਾਂ ਨੂੰ ਦੇਣੀ ਆ ਦਹੀਂ। ਆਪਣੇ ਮੰਨ ਲਾ ਲੇਬਰ ਨੂੰ ਕਿਹੜਾ ਦਹੀਂ ਦਾ ਦੱਸਿਆ ਜਾਂਦਾ। ਮਤਲਬ 20-22 ਕਿਲੋ, 23 ਕਿਲੋ ਦੁੱਧ ਘਰੇ ਲੱਗਦਾ। ਦਹੀਂ, ਲੱਸੀ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰੋਜੈਕਟ ਤੇ ਕੰਮ ਕਰਨਾ ਹੈ?
ਹਾਂ, ਆਪਾਂ ਪ੍ਰੋਡਕਟ ਤਿਆਰ ਕਰਾਂਗੇ ਬਸ ਹੁਣ ਛੇਵੇਂ ਕੁ ਮਹੀਨੇ ਤੋਂ ਆਪਾਂ ਆਪਦਾ ਪ੍ਰੋਡਕਟ ਤਿਆਰ ਕਰਾਂਗੇ।
ਲੈ ਬਈ ਸੱਜਣੋ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਭਰਾਵਾਂ ਨੇ ਘਰ ਦੀਆਂ ਬਣੀਆਂ ਚੀਜ਼ਾਂ, ਦੁੱਧ ਲੈਣਾ, ਦਹੀਂ ਲੈਣੀ ਹੈ, ਪਨੀਰ ਲੈਣੀ ਹੈ, ਮੱਖਣ ਲੈਣਾ, ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਭਰਾ ਸਟਾਰਟ ਕਰੂਗਾ।
ਘਿਓ, ਦਹੀਂ, ਖੋਆ,
ਬਿਲਕੁਲ ਸਾਫ਼ ਸੁਥਰੀ ਗੱਲਬਾਤ ਹੋਊਗੀ। ਫਾਰਮ ਤੁਹਾਨੂੰ ਹੁਣ ਵੀ ਵਿਜ਼ਿਟ ਕਰਾਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਜਾਨਵਰ 500 ਹੋ ਗਿਆ, ਹੋਰ ਵੀ ਵਿਜ਼ਿਟ ਕਰਾਵਾਂਗੇ।
ਹਾਂਜੀ, 500
ਤੇ ਸਾਥ ਤੁਸੀਂ ਦੇਣਾ ਹੈ। ਜੇ ਜ਼ਹਿਰਾਂ ਖਾਣੀ ਹੈ ਤਾਂ ਵੀ ਤੁਸੀਂ ਖਾ ਸਕਦੇ ਹੋ, ਜੇ ਜ਼ਹਿਰ ਮੁਕਤ ਖਾਣਾ ਹੈ ਤਾਂ ਤੁਸੀਂ ਸਾਥ ਦੇ ਸਕਦੇ ਹੋ। ਆਪਸ਼ਨਾਂ ਦੋ ਹੈ। ਬਹੁਤ ਵਧੀਆ ਸਹਿਜ, ਸਾਡੇ ਦਰਸ਼ਕਾਂ ਨੂੰ ਬਾਈ ਤੁਸੀਂ ਜਾਣਕਾਰੀ ਦਿੱਤੀ ਆ, ਜਾਣਕਾਰੀ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ।
Thank you.